ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਹਾਜ਼ਰ ਹੋਏ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵੀ ਜ਼ਰੂਰ ਪਸੰਦ ਆਵੇਗੀ। ਰਾਣੀ ਅੱਜ ਸਵੇਰੇ ਡੂੰਘੀਆਂ ਸੋਚਾਂ ਵਿੱਚ ਗੁੰਮ ਸੀ। ਕਿਸੇ ਕੰਮ ਵਿੱਚ ਉਸ ਦਾ ਮਨ ਨਹੀਂ ਸੀ ਲੱਗ ਰਿਹਾ। ਉਸ ਨੂੰ ਬੇਚੈਨ ਦੇਖ ਕੇ ਉਸ ਦਾ ਬਜ਼ੁਰਗ ਬਾਪੂ ਕਹਿਣ ਲੱਗਾ, ਕੀ ਹੋਇਆ ਰਾਣੀ, ਕੋਈ ਪਰੇਸ਼ਾਨੀ ਹੈ? ਤਾਂ ਰਾਣੀ ਨੇ ਇੱਕ ਡੂੰਘੀ ਸਾਹ ਲੈਂਦੇ ਹੋਏ ਕਿਹਾ, ਆਪਣੇ ਸਾਹਮਣੇ ਆਪਣੇ ਨੂੰਹ ਪੁੱਤ ਦਾ ਘਰ ਉੱਜੜਦਾ ਵੇਖ ਕੇ ਇੱਕ ਮਾਂ ਕਿਵੇਂ ਖੁਸ਼ ਰਹਿ ਸਕਦੀ ਹੈ? ਕਿੰਨਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਮੈਂ ਉਹਨਾਂ ਦੋਹਾਂ ਨੂੰ ਕਿ ਛੋਟੀਆਂ-ਮੋਟੀਆਂ ਗੱਲਾਂ ਤਾਂ ਹਰ ਘਰ ਵਿੱਚ ਹੁੰਦੀਆਂ ਹੀ ਰਹਿੰਦੀਆਂ ਹਨ, ਲੜਾਈਆਂ ਝਗੜਿਆਂ ਨੂੰ ਜਿੰਨਾ ਖਿੱਚਿਆ ਜਾਵੇ ਓਨੇ ਹੀ ਵੱਧਦੇ ਹਨ, ਪਰ ਅੱਜ ਕੱਲ੍ਹ ਦੇ ਬੱਚੇ ਕਿਸੇ ਦੀ ਸੁਣਦੇ ਕਿੱਥੇ ਹਨ। ਕੱਲ੍ਹ ਅਦਾਲਤ ਦੀ ਸੁਣਵਾਈ ਹੈ, ਉਸ ਤੋਂ ਬਾਅਦ ਦੋਵੇਂ ਹਮੇਸ਼ਾ ਲਈ ਅਲੱਗ ਹੋ ਜਾਣਗੇ। ਰਾਣੀ ਦੀ ਗੱਲ ਦਾ ਜਵਾਬ ਦਿੰਦੇ ਹੋਏ ਉਸਦੇ ਬਾਪੂ ਨੇ ਕਿਹਾ, ਪੁੱਤ, ਕਿੰਨੇ ਸਾਲ ਪਹਿਲਾਂ ਮੈਂ ਤੇ ਤੇਰੀ ਮਾਂ ਵੀ ਬਿਲਕੁਲ ਇਹੋ ਜਿਹੀ ਪਰੇਸ਼ਾਨੀ ਵਿੱਚੋਂ ਲੰਘ ਰਹੀ ਸੀ, ਜਦੋਂ ਤੂੰ ਆਪਣੇ ਪਤੀ ਤੋਂ ਅਲੱਗ ਹੋਣ ਦਾ ਮਨ ਬਣਾ ਲਿਆ ਸੀ, ਉਸ ਤੋਂ ਤਲਾਕ ਲੈਣ ਦਾ ਫੈਸਲਾ ਕਰ ਲਿਆ ਸੀ। ਅਸੀਂ ਵੀ ਤਾਂ ਤੈਨੂੰ ਸਮਝਾਉਣ ਵਿੱਚ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਉਸ ਸਮੇਂ ਤੂੰ ਨਹੀਂ ਮੰਨੀ ਤਾਂ ਹੁਣ ਆਪਣੇ ਪੁੱਤ ਤੋਂ ਕਿਵੇਂ ਉਮੀਦ ਕਰ ਸਕਦੀ ਹੈ ਉਹ ਤੇਰੀ ਗੱਲ ਨੂੰ ਸਮਝੇਗਾ। ਅੱਜ ਇੰਨੇ ਸਾਲਾਂ ਬਾਅਦ ਸਮਾਂ ਆਪਣੇ ਆਪ ਨੂੰ ਦੁਹਰਾ ਰਿਹਾ ਹੈ। ਬਜ਼ੁਰਗ ਬਾਪੂ ਦੀ ਗੱਲ ਸੁਣਨੇ ਸਾਰ ਰਾਣੀ ਦੀ ਅੱਖਾਂ ਵਿੱਚੋਂ ਹੰਝੂ ਨਿਕਲ ਜਾਂਦੇ ਹਨ। ਫਿਰ ਉਸਦੇ ਬਾਪੂ ਨੇ ਕਿਹਾ, ਪਰ ਬੇਟਾ, ਮੈਨੂੰ ਲੱਗਦਾ ਹੈ ਇਦਾਂ ਦੇ ਟਾਈਮ ਵਿੱਚ ਤੈਨੂੰ ਆਪਣੇ ਪੁੱਤ ਅਮਨ ਨਾਲ ਹੋਣਾ ਚਾਹੀਦਾ ਹੈ। ਤੁਸੀਂ ਠੀਕ ਕਹਿ ਰਹੇ ਹੋ ਬਾਪੂ ਜੀ, ਮੈਂ ਕੱਲ੍ਹ ਹੀ ਸਵੇਰੇ ਚੰਡੀਗੜ੍ਹ ਰਵਾਨਾ ਹੋ ਜਾਵਾਂਗੀ। ਅਸਲ ਵਿੱਚ ਜਦੋਂ ਰਾਣੀ ਦਾ ਆਪਣੇ ਪਤੀ ਤਰਸੇਮ ਸਿੰਘ ਤੋਂ ਤਲਾਕ ਹੋਇਆ ਸੀ, ਉਸ ਸਮੇਂ ਉਹਨਾਂ ਦਾ ਪੁੱਤਰ ਅਮਨ ਗਿਆਰਾਂ ਸਾਲਾਂ ਦਾ ਸੀ। ਮਾਂ-ਬਾਪ ਤੋਂ ਅਲੱਗ ਹੋਣ ਤੋਂ ਬਾਅਦ ਅਮਨ ਅੰਦਰ ਹੀ ਅੰਦਰ ਘੁੱਟਿਆ ਰਹਿਣ ਲੱਗਿਆ। ਉਹ ਆਪਣੀ ਮਾਂ ਨਾਲ ਵੀ ਉਖੜਿਆ ਜਿਹਾ ਰਹਿੰਦਾ ਸੀ। ਤਲਾਕ ਤੋਂ ਬਾਅਦ ਰਾਣੀ ਆਪਣੇ ਪੁੱਤ ਨੂੰ ਲੈ ਕੇ ਪੇਕੇ ਘਰ ਰਹਿਣ ਲੱਗੀ। ਪੜ੍ਹਾਈ ਲਿਖਾਈ ਪੂਰੀ ਹੋਣ ਤੋਂ ਬਾਅਦ ਅਮਨ ਨੇ ਚੰਡੀਗੜ੍ਹ ਵਿੱਚ ਨੌਕਰੀ ਜੁਆਇਨ ਕਰ ਲਿੱਤੀ। ਉੱਥੇ ਹੀ ਉਹ ਸੈਟਲ ਹੋ ਗਿਆ। ਰਾਣੀ ਤੇ ਤਰਸੇਮ ਸਿੰਘ ਨੂੰ ਅਲੱਗ ਹੋਏ ਤਕਰੀਬਨ ਅਠਾਰਾਂ ਸਾਲ ਲੰਘ ਚੁੱਕੇ ਸਨ। ਅਠਾਰਾਂ ਸਾਲਾਂ ਬਾਅਦ ਅੱਜ ਉਸਦੇ ਪੁੱਤਰ ਅਮਨ ਦੀ ਗ੍ਰਸਤੀ ਵੀ ਟੁੱਟਣ ਦੇ ਕਿਨਾਰੇ ਖੜੀ ਸੀ। ਅਗਲੇ ਦਿਨ ਜਦੋਂ ਰਾਣੀ ਅਮਨ ਦੇ ਘਰ ਪਹੁੰਚੀ ਤਾਂ ਅਮਨ ਨੇ ਦਰਵਾਜ਼ਾ ਖੋਲ੍ਹਿਆ। ਉਦੋਂ ਹੀ ਉਸਦਾ ਵਕੀਲ ਦਾ ਫੋਨ ਆਇਆ ਹੋਇਆ ਸੀ। ਉਹ ਕਹਿਣ ਲੱਗਾ, ਮੁਬਾਰਕ ਹੋਵੇ ਅਮਨ ਸਾਹਿਬ, ਅੱਜ ਤਾਂ ਪੱਕੇ ਤੌਰ ਤੇ ਤੁਹਾਨੂੰ ਤਲਾਕ ਮਿਲ ਜਾਵੇਗਾ ਤੇ ਅਦਾਲਤ ਤੋਂ ਤੁਹਾਨੂੰ ਤੁਹਾਡੇ ਤਲਾਕ ਦੇ ਕਾਗਜ਼ ਵੀ ਮਿਲ ਜਾਣਗੇ। ਉਸ ਤੋਂ ਬਾਅਦ ਤੁਸੀਂ ਫਿਰ ਸੋਨਮ ਤੋਂ ਹਮੇਸ਼ਾ ਲਈ ਆਪਣੇ ਇਹ ਰਿਸ਼ਤੇ ਤੋਂ ਆਜ਼ਾਦ ਹੋ ਜਾਓਗੇ। ਇੰਨੀ ਗੱਲ ਸੁਣਨੇ ਸਾਰ ਹੀ ਅਮਨ ਦਾ ਦਿਲ ਜਿਵੇਂ ਰੁਕ ਗਿਆ ਹੋਵੇ। ਉਦੋਂ ਹੀ ਰਾਣੀ ਨੇ ਪਿੱਛੇ ਆ ਕੇ ਉਸਦੇ ਮੋਢੇ ਤੇ ਹੱਥ ਰੱਖਿਆ ਤਾਂ ਉਹ ਆਪਣੀ ਮਾਂ ਤੋਂ ਪਰੇਸ਼ਾਨੀ ਨਾ ਲੁਕੋ ਸਕਿਆ। ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਇਆ। ਇੰਨੇ ਸਮੇਂ ਤੋਂ ਜੋ ਦਿਲ ਵਿੱਚ ਦਰਦ ਭਰਿਆ ਹੋਇਆ ਸੀ, ਉਹ ਅੱਜ ਹਲਕਾ ਕਰ ਲੈਣਾ ਚਾਹੁੰਦਾ ਸੀ। ਮਾਂ ਘਰ ਛੱਡ ਕੇ ਜਾਂਦੇ ਸਮੇਂ ਉਹਨੇ ਕਿਹਾ ਸੀ ਕਿ ਅਮਨ, ਆਪਾਂ ਇੱਕ ਨਦੀ ਦੇ ਦੋ ਕਿਨਾਰੇ ਤਰ੍ਹਾਂ ਹਾਂ, ਜੋ ਚਾਹ ਕੇ ਵੀ ਆਪਸ ਵਿੱਚ ਨਹੀਂ ਮਿਲ ਸਕਦੇ। ਸ਼ਾਇਦ ਸੋਨਮ ਨੇ ਸਹੀ ਕਿਹਾ ਸੀ। ਮੈਂ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਡੂੰਘਾਈ ਨਾਲ ਦੇਖਦਾ ਸੀ। ਜ਼ਿੰਦਗੀ ਵਿੱਚ ਕਿਸੇ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲੈਣਾ ਚਾਹੀਦਾ ਸੀ। ਇਸ ਲਈ ਅੱਜ ਮੈਂ ਇਕੱਲਾ ਰਹਿ ਗਿਆ ਹਾਂ। ਕਾਸ਼ ਮੈਂ ਉਸ ਦਿਨ ਉਸ ਨੂੰ ਰੋਕ ਲੈਂਦਾ, ਕਾਸ਼ ਮੈਂ ਉਸ ਦਿਨ ਉਸ ਨੂੰ ਛੱਡ ਕੇ ਦਫ਼ਤਰ ਨਾ ਜਾਂਦਾ, ਜਿਵੇਂ ਕਿਵੇਂ ਕਰਕੇ ਉਸ ਨੂੰ ਮਨਾ ਲੈਂਦਾ ਤਾਂ ਅੱਜ ਸਾਨੂੰ ਇਹ ਦਿਨ ਨਾ ਦੇਖਣਾ ਪੈਂਦਾ। ਰਾਣੀ ਦੇ ਮਾਂ ਹੋਣ ਕਰਕੇ ਅਮਨ ਦਾ ਦਰਦ ਸਾਫ਼-ਸਾਫ਼ ਸਮਝ ਸਕਦੀ ਸੀ। ਉਹ ਜਾਣਦੀ ਸੀ ਕਿ ਅਮਨ ਇਸ ਘਟਨਾ ਨਾਲ ਅੰਦਰੋਂ ਹੀ ਅੰਦਰ ਟੁੱਟ ਚੁੱਕਾ ਸੀ। ਇਸ ਲਈ ਉਸ ਨੂੰ ਸਮਝਾਉਂਦੇ ਹੋਏ ਉਹ ਕਹਿਣ ਲੱਗੀ, ਪੁੱਤ, ਹਜੇ ਦੇਰ ਨਹੀਂ ਹੋਈ, ਇੱਕ ਵਾਰ ਆਪਣੇ ਇਸ ਰਿਸ਼ਤੇ ਨੂੰ ਫਿਰ ਤੋਂ ਮੌਕਾ ਦੇ ਕੇ ਦੇਖ। ਇਕੱਲੇ ਜ਼ਿੰਦਗੀ ਕੱਢਣਾ ਬਹੁਤ ਜ਼ਿਆਦਾ ਔਖਾ ਹੈ, ਇਹ ਗੱਲ ਮੈਂ ਖੁਦ ਮਹਿਸੂਸ ਕਰ ਚੁੱਕੀ ਹਾਂ। ਮੈਂ ਤਾਂ ਜ਼ਿੰਦਗੀ ਵਿੱਚ ਇੰਨਾ ਵੱਡਾ ਫੈਸਲਾ ਲੈ ਕੇ ਅੱਜ ਤੱਕ ਪਛਤਾ ਰਹੀ ਹਾਂ, ਪਰ ਤੂੰ ਇਦਾਂ ਦੀ ਨੌਬਤ ਹੀ ਨਾ ਆਣ ਦਈਂ। ਪਰ ਮੰਮੀ, ਹੁਣ ਸਭ ਕੁਝ ਖਤਮ ਹੋ ਚੁੱਕਾ ਹੈ, ਇਸ ਬਾਰੇ ਸੋਚਣ ਦਾ ਕੋਈ ਫਾਇਦਾ ਨਹੀਂ। ਅੱਜ ਅਦਾਲਤ ਵਿੱਚ ਮਨਜ਼ੂਰੀ ਮਿਲਣ ਤੋਂ ਬਾਅਦ ਅਸੀਂ ਕਾਨੂੰਨੀ ਤੌਰ ਤੇ ਅਲੱਗ ਹੋ ਜਾਵਾਂਗੇ। ਅਮਨ ਥੋੜੀ ਦੇਰ ਬਾਅਦ ਤਿਆਰ ਹੋ ਕੇ ਅਦਾਲਤ ਵਿੱਚ ਚਲਾ ਜਾਂਦਾ ਹੈ। ਅਦਾਲਤ ਦੀ ਕਾਰਵਾਈ ਤੋਂ ਪਹਿਲਾਂ ਅਮਨ ਨੇ ਸੋਨਮ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਸ ਦੀ ਮਾਂ ਕੰਧ ਵਾਂਗੂ ਉਹਨਾਂ ਦੇ ਵਿਚਾਲੇ ਆ ਕੇ ਖੜੀ ਹੋ ਗਈ। ਕੁਝ ਦੇਰ ਬਾਅਦ ਉਹਨਾਂ ਦੋਨਾਂ ਤੇ ਤਲਾਕ ਨੂੰ ਮਨਜ਼ੂਰੀ ਮਿਲ ਗਈ। ਅਮਨ ਆਪਣੇ ਘਰ ਵਾਪਸ ਆ ਗਿਆ ਸੀ। ਘਰ ਪਹੁੰਚਦੇ ਹੀ ਉਸ ਦੀ ਮਾਂ ਨੇ ਉਸ ਨੂੰ ਪ੍ਰਸ਼ਨਵਾਚਕ ਨਜ਼ਰਾਂ ਨਾਲ ਵੇਖਿਆ ਤਾਂ ਆਪਣੇ ਦੁੱਖ ਦੇ ਸਮੁੰਦਰ ਨੂੰ ਅੰਦਰ ਹੀ ਅੰਦਰ ਦਬਾਉਂਦੇ ਹੋਏ ਉਸ ਨੇ ਸਿਰਫ ਇੰਨਾ ਹੀ ਕਿਹਾ ਕਿ ਮੰਮੀ, ਕੁਝ ਦੇਰ ਬਾਅਦ ਸੋਨਮ ਇੱਥੇ ਆਉਣ ਵਾਲੀ ਹੈ ਆਪਣਾ ਬਾਕੀ ਬਚਿਆ ਹੋਇਆ ਸਮਾਨ ਲੈਣ ਵਾਸਤੇ। ਇੰਨਾ ਕਹਿ ਕੇ ਅਮਨ ਆਪਣੇ ਕਮਰੇ ਵਿੱਚ ਚਲਾ ਗਿਆ। ਅਲਮਾਰੀ ਖੋਲ੍ਹ ਕੇ ਉਸ ਵਿੱਚ ਸੋਨਮ ਦੀਆਂ ਕੁਝ ਸਾੜੀਆਂ ਤੇ ਕੱਪੜੇ ਸਨ, ਜਿਨ੍ਹਾਂ ਨੂੰ ਅਮਨ ਨੇ ਸੋਨਮ ਦੀਆਂ ਯਾਦਾਂ ਦੇ ਤੌਰ ਤੇ ਸੰਭਾਲ ਕੇ ਰੱਖਿਆ ਹੋਇਆ ਸੀ। ਉਹਨਾਂ ਕੱਪੜਿਆਂ ਵੱਲ ਦੇਖਦੇ ਹੋਏ ਅਮਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਅਮਨ ਆਪਣੇ ਹੱਥਾਂ ਵਿੱਚ ਫੜੇ ਸੋਨਮ ਦੇ ਕੱਪੜੇ ਦੇਖ ਕੇ ਰੋ ਰਿਹਾ ਸੀ ਅਤੇ ਆਪਣੇ ਆਪ ਨਾਲ ਹੀ ਗੱਲ ਕਰਨ ਲੱਗਾ ਕਿ ਮੈਂ ਆਪਣੇ ਆਪ ਨੂੰ ਇੰਨਾ ਕਠੋਰ ਕਰ ਲਿਆ ਸੀ। ਉਹ ਕਠੋਰਤਾ ਵਿੱਚ ਸੋਨਮ ਦਾ ਦਮ ਘੁੱਟਣ ਲੱਗਾ ਸੀ, ਕਿਉਂਕਿ ਮੈਂ ਆਪਣੇ ਆਪ ਨੂੰ ਉਸ ਦੇ ਅਨੁਸਾਰ ਢਾਲ ਨਾ ਸਕਿਆ। ਜੇਕਰ ਹਾਲਾਤਾਂ ਦੇ ਅਨੁਸਾਰ ਮੈਂ ਆਪਣੇ ਆਪ ਨੂੰ ਥੋੜਾ ਜਿਹਾ ਬਦਲ ਲੈਂਦਾ ਤਾਂ ਸ਼ਾਇਦ ਅੱਜ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਸ਼ਾਇਦ ਅੱਜ ਸੋਨਮ ਅਤੇ ਮੈਂ ਇਕੱਠੇ ਹੁੰਦੇ। ਕੁਝ ਇਹੋ ਜਿਹਾ ਹੀ ਹਾਲ ਸੋਨਮ ਦਾ ਸੀ। ਉਸਦੇ ਦਿਮਾਗ ਵਿੱਚ ਵੀ ਬਹੁਤ ਜ਼ਿਆਦਾ ਤੂਫਾਨ ਭਰਿਆ ਹੋਇਆ ਸੀ। ਦਿਮਾਗ ਵਿੱਚ ਵਿਚਾਰਾਂ ਦਾ ਤੂਫਾਨ ਉਥਲ-ਪੁਥਲ ਮਚਾ ਰਿਹਾ ਸੀ। ਉਹ ਸੋਚਣ ਲੱਗੀ, ਸ਼ਾਇਦ ਜ਼ਿੰਦਗੀ ਇਦਾਂ ਦੀ ਹੀ ਹੈ, ਜਦੋਂ ਤੱਕ ਸਾਨੂੰ ਸਾਹਮਣੇ ਵਾਲਾ ਇਨਸਾਨ ਸਮਝ ਵਿੱਚ ਆਉਂਦਾ ਹੈ ਉਦੋਂ ਤੱਕ ਸਾਡੇ ਤੋਂ ਬਹੁਤ ਦੂਰ ਚਲਾ ਜਾਂਦਾ ਹੈ। ਜਦੋਂ ਤੱਕ ਅਸੀਂ ਦੋਨੇ ਇਕੱਠੇ ਸੀ ਮੈਂ ਉਸ ਨੂੰ ਨਹੀਂ ਸਮਝ ਸਕੀ, ਹੁਣ ਸਮਝ ਵਿੱਚ ਆਇਆ ਤਾਂ ਹੁਣ ਬਹੁਤ ਦੇਰ ਹੋ ਚੁੱਕੀ ਹੈ। ਤੇਰੇ ਬਿਨਾਂ ਇਹ ਜ਼ਿੰਦਗੀ ਜ਼ਿੰਦਗੀ ਨਹੀਂ, ਪਰ ਹੁਣ ਆਪਣੇ ਇਹਨਾਂ ਹੱਥਾਂ ਨਾਲ ਮੈਂ ਤੇਰੇ ਕੋਲ ਵਾਪਸ ਆਉਣ ਦੇ ਸਾਰੇ ਰਸਤੇ ਬੰਦ ਕਰ ਲਏ। ਵਿਚਾਰਾਂ ਦਾ ਤੂਫਾਨ ਸੋਨਮ ਨੂੰ ਅਤੀਤ ਵੱਲ ਜਾ ਰਿਹਾ ਸੀ। ਅਮਨ ਤੇ ਸੋਨਮ ਕਾਲਜ ਵਿੱਚ ਇਕੱਠੇ ਪੜ੍ਹਦੇ ਸੀ। ਵੈਸੇ ਤਾਂ ਸੋਨਮ ਦਾ ਧਿਆਨ ਕਦੇ ਅਮਨ ਵੱਲ ਗਿਆ ਹੀ ਨਹੀਂ ਸੀ, ਪਰ ਜਦੋਂ ਅਮਨ ਨੇ ਫਸਟ ਈਅਰ ਵਿੱਚ ਟੌਪ ਕੀਤਾ ਤਾਂ ਉਹ ਹੈਰਾਨ ਰਹਿ ਗਈ ਕਿ ਕਿਸੇ ਮੁੰਡੇ ਦਾ ਰਿਜ਼ਲਟ ਇੰਨਾ ਚੰਗਾ ਵੀ ਹੋ ਸਕਦਾ ਹੈ। ਅਮਨ ਦਾ ਪੜ੍ਹਾਈ ਵੱਲ ਧਿਆਨ ਦੇਖ ਕੇ ਉਹ ਉਸ ਵੱਲ ਆਕਰਸ਼ਿਤ ਹੋਣ ਲੱਗੀ। ਹੌਲੀ-ਹੌਲੀ ਦੋਹਾਂ ਦੀ ਗੱਲਬਾਤ ਸ਼ੁਰੂ ਹੋ ਗਈ। ਕੁਝ ਸਮਾਂ ਬਾਅਦ ਦੋਹੇ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ, ਪਰ ਦੋਨਾਂ ਵਿੱਚੋਂ ਕਿਸੇ ਨੇ ਆਪਣੇ ਮਨ ਦੀ ਗੱਲ ਇੱਕ ਦੂਜੇ ਨੂੰ ਨਹੀਂ ਦੱਸੀ। ਕਾਲਜ ਦਾ ਆਖਰੀ ਦਿਨ ਸੀ। ਸੋਨਮ ਅਮਨ ਦੇ ਕੋਲ ਆਈ ਤੇ ਕਹਿਣ ਲੱਗੀ, ਅਮਨ, ਮੈਂ ਆਪਣੀ ਇਸ ਦੋਸਤੀ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ। ਮੈਂ ਇਸ ਦੋਸਤੀ ਨੂੰ ਅੱਗੇ ਕੁਝ ਨਾਮ ਦੇਣਾ ਚਾਹੁੰਦੀ ਹਾਂ। ਪੂਰੀ ਉਮਰ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਕੀ ਤੂੰ ਮੈਨੂੰ ਪਸੰਦ ਕਰਦਾ ਹੈ? ਇਹ ਗੱਲ ਸੁਣ ਕੇ ਅਮਨ ਕੁਝ ਦੇਰ ਚੁੱਪ ਰਿਹਾ, ਫਿਰ ਹੌਲੀ ਜਿਹੀ ਕਹਿਣ ਲੱਗਿਆ, ਹਾਂ, ਮੈਂ ਵੀ ਤੈਨੂੰ ਬਹੁਤ ਪਸੰਦ ਕਰਦਾ ਹਾਂ, ਮੈਂ ਵੀ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਇੰਨਾ ਆਖ ਕੇ ਉਹ ਸੋਨਮ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਦੋਨਾਂ ਨੇ ਇੱਕ ਦੂਜੇ ਨਾਲ ਵਿਆਹ ਕਰਨ ਦਾ ਫੈਸਲਾ ਤਾਂ ਕਰ ਲਿਆ, ਪਰ ਦੋਨਾਂ ਦੀਆਂ ਜਾਤਾਂ ਵੱਖ-ਵੱਖ ਸੀ, ਇਸ ਲਈ ਵਿਆਹ ਕਰਨਾ ਇੰਨਾ ਸੌਖਾ ਨਹੀਂ ਸੀ। ਅਮਨ ਦੇ ਪਰਿਵਾਰ ਵਾਲਿਆਂ ਨੂੰ ਤਾਂ ਕੋਈ ਇਤਰਾਜ਼ ਨਹੀਂ ਸੀ, ਪਰ ਸੋਨਮ ਦੀ ਮਾਂ-ਪਿਓ ਮੰਨਣ ਲਈ ਤਿਆਰ ਨਹੀਂ ਸੀ। ਸੋਨਮ ਵੀ ਆਪਣੇ ਫੈਸਲੇ ਤੇ ਅੜੀ ਹੋਈ ਸੀ। ਜੇਕਰ ਵਿਆਹ ਕਰਵਾਵੇਗੀ ਤਾਂ ਉਹ ਵੀ ਅਮਨ ਨਾਲ, ਨਹੀਂ ਤਾਂ ਉਹ ਸਾਰੀ ਉਮਰ ਕੁਆਰੀ ਬੈਠੀ ਰਹੇਗੀ। ਆਖਰਕਾਰ ਉਹਨਾਂ ਨੇ ਬੁੱਝੇ ਮਨ ਨਾਲ ਹਾਂ ਕਰ ਦਿੱਤੀ, ਪਰ ਅਮਨ ਨੂੰ ਉਹਨਾਂ ਨੇ ਆਪਣੇ ਦਿਲੋਂ ਨਹੀਂ ਅਪਣਾਇਆ ਸੀ। ਦੂਜੀ ਜਾਤ ਦਾ ਹੋਣ ਕਰਕੇ ਉਹਨਾਂ ਨੂੰ ਇਹ ਕੰਡਾ ਚੁੱਭਦਾ ਰਹਿੰਦਾ ਸੀ, ਪਰ ਫਿਰ ਵੀ ਸਾਰੀ ਅੜਚਣਾ ਲੰਘ ਕੇ ਕਾਲਜ ਪਾਸ ਕਰਨ ਤੋਂ ਦੋ ਸਾਲਾਂ ਬਾਅਦ ਸੋਨਮ ਤੇ ਅਮਨ ਦਾ ਵਿਆਹ ਹੋ ਗਿਆ। ਸੋਨਮ ਆਪਣੇ ਵਿਆਹ ਦੇ ਉਹਨਾਂ ਖੂਬਸੂਰਤ ਪਲਾਂ ਨੂੰ ਯਾਦ ਕਰਨ ਲੱਗੀ ਜਦੋਂ ਵਿਆਹ ਤੋਂ ਬਾਅਦ ਸੋਨਮ ਨੇ ਅਮਨ ਦੇ ਘਰ ਵਿੱਚ ਪਹਿਲਾ ਪੈਰ ਰੱਖਿਆ ਸੀ।
ਅਮਨ ਨੇ ਇੱਕ ਪੇਪਰ ਉੱਤੇ ਉਸਦੇ ਪੈਰਾਂ ਦੇ ਨਿਸ਼ਾਨ ਲਏ ਸੀ। ਠੀਕ ਦੋ ਦਿਨ ਬਾਅਦ ਉਹ ਪੇਪਰ ਨੂੰ ਇੱਕ ਫੋਟੋ ਫਰੇਮ ਵਿੱਚ ਜੜਾ ਕੇ ਘਰ ਲੈ ਆਇਆ ਸੀ। ਜਦੋਂ ਸੋਨਮ ਨੇ ਸਭ ਦੇਖਿਆ ਤਾਂ ਹੈਰਾਨੀ ਨਾਲ ਕਹਿਣ ਲੱਗੀ, ਇਹ ਪੈਰਾਂ ਦੇ ਨਿਸ਼ਾਨ ਫੋਟੋ ਫਰੇਮ ਵਿੱਚ ਕਿਉਂ ਜੜਾ ਲਏ? ਸੋਨਮ ਨੇ ਪੁੱਛਿਆ ਤਾਂ ਅਮਨ ਨੇ ਕਿਹਾ, ਸੋਨਮ, ਮਾਂ-ਬਾਪ ਆਪਣੀ ਧੀ ਨੂੰ ਇੱਕ ਅਣਜਾਣ ਬੰਦੇ ਦੇ ਨਾਲ ਜੀਵਨ ਭਰ ਸਾਥ ਨਿਭਾਉਣ ਲਈ ਭੇਜ ਦਿੰਦੇ ਹਨ, ਤਾਂ ਉਸ ਇਨਸਾਨ ਦਾ ਵੀ ਫਰਜ਼ ਬਣਦਾ ਕਿ ਉਹ ਆਪਣੇ ਘਰ ਦੀ ਲక్ష్ਮੀ ਨੂੰ ਓਨਾ ਹੀ ਪਿਆਰ ਅਤੇ ਇੱਜ਼ਤ ਦੇਵੇ ਜੋ ਉਸ ਨੂੰ ਉਸਦੇ ਘਰ ਵਿੱਚ ਮਿਲਦਾ ਸੀ। ਬਸ ਐਸੇ ਦਿਸ਼ਾ ਵਿੱਚ ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ। ਅਮਨ ਦੇ ਇਹ ਵਿਚਾਰ ਜਾਣਨ ਤੋਂ ਬਾਅਦ ਸੋਨਮ ਹੈਰਾਨ ਰਹਿ ਗਈ। ਫਿਰ ਉਸ ਨੂੰ ਖਿਆਲ ਆਉਣ ਲੱਗਾ ਕਿ ਅਮਨ ਵਿਆਹ ਤੋਂ ਬਾਅਦ ਕਿਵੇਂ ਸੂਰਜ ਨਿਕਲਣ ਤੋਂ ਪਹਿਲਾਂ ਹੀ ਉੱਠ ਕੇ ਘਰ ਦਾ ਲਗਭਗ ਸਾਰਾ ਕੰਮ ਨਿਪਟਾ ਦਿੰਦਾ ਸੀ, ਫਿਰ ਨਹਾ ਧੋ ਕੇ ਪੂਜਾ ਪਾਠ ਕਰਕੇ ਸੋਨਮ ਨੂੰ ਜਗਾਉਂਦਾ ਸੀ। ਸਾਰੇ ਪਲ ਕਿਸੇ ਫਿਲਮ ਦੀ ਤਰ੍ਹਾਂ ਉਸਦੇ ਅੱਖਾਂ ਦੇ ਸਾਹਮਣੇ ਚੱਲਣ ਲੱਗੇ। ਗੁੱਡ ਮਾਰਨਿੰਗ ਸੋਨਮ, ਦੇਖੋ ਸਵੇਰ ਹੋ ਚੁੱਕੀ ਹੈ, ਖਿੜਕੀ ਖੋਲ੍ਹਦੇ ਅਮਨ ਨੇ ਕਿਹਾ। ਪਰ ਸੋਨਮ ਤਾਂ ਜਿਵੇਂ ਆਪਣੀ ਨੀਂਦ ਵਿੱਚੋਂ ਨਿਕਲਣਾ ਹੀ ਨਹੀਂ ਸੀ ਚਾਹੁੰਦੀ। ਫਿਰ ਅਮਨ ਨੇ ਕਿਹਾ, ਉੱਠ ਸੋਨਮ, ਮੈਂ ਕੜਾਕੇਦਾਰ ਚਾਹ ਬਣਾ ਕੇ ਲਿਆਇਆ ਤੇਰੇ ਲਈ, ਸੂਰਜ ਦੀਆਂ ਕਿਰਨਾਂ ਦੇ ਨਾਲ ਚਾਹ ਦੀਆਂ ਚੁਸਕੀਆਂ ਦਾ ਆਨੰਦ ਲਓ। ਫਿਰ ਸੋਨਮ ਬੜੀ ਮੁਸ਼ਕਲ ਨਾਲ ਨੀਂਦ ਦੀ ਗੋਦ ਵਿੱਚੋਂ ਬਾਹਰ ਨਿਕਲਦੀ ਤੇ ਕਹਿਣ ਲੱਗੀ, Good morning my dear husband, ਲੱਗਦਾ ਹੈ ਅੱਜ ਵੀ ਸਵੇਰੇ ਸਵੇਰੇ ਤੁਸੀਂ ਸਾਰੇ ਕੰਮ ਨਿਬੇੜ ਲਏ। ਜੀ ਹਾਂ ਸੋਨਮ ਜੀ, ਸਾਰੇ ਕੰਮ ਹੋ ਚੁੱਕੇ ਹਨ। ਘਰ ਦੀ ਸਫਾਈ, ਬਰਤਨ, ਕੱਪੜੇ, ਝਾੜੂ ਪੋਚਾ ਸਭ ਕਰ ਦਿੱਤਾ ਹੈ, ਕੱਪੜੇ ਸੁਕਾਉਣਾ ਬਾਕੀ ਰਹਿੰਦਾ ਹੈ। ਤਾਂ ਸੋਨਮ ਕਹਿਣ ਲੱਗੀ, ਅਮਨ, ਕਿਉਂ ਤੁਸੀਂ ਸਵੇਰੇ ਸਵੇਰੇ ਆਪਣੀ ਨੀਂਦ ਖਰਾਬ ਕਰਕੇ ਇਕੱਲੇ ਹੀ ਇੰਨਾ ਸਾਰਾ ਕੰਮ ਕਰਦੇ ਹੋ? ਤੁਹਾਡੇ ਆਫਿਸ ਜਾਣ ਤੋਂ ਬਾਅਦ ਮੈਂ ਸਾਰਾ ਕੰਮ ਕਰ ਲਵਾਂਗੀ, ਤੁਸੀਂ ਆਪਣੇ ਦਫ਼ਤਰ ਦਾ ਕੰਮ ਸੰਭਾਲਿਆ ਕਰੋ, ਘਰ ਦੇ ਕੰਮ ਦੀ ਚਿੰਤਾ ਨਾ ਕਰਿਆ ਕਰੋ। ਜਵਾਬ ਵਿੱਚ ਅਮਨ ਨੇ ਕਿਹਾ, ਸੋਨਮ, ਮੈਨੂੰ ਸਾਰੇ ਕੰਮ ਸਹੀ ਸਮੇਂ ਤੇ ਕਰਨੇ ਬਹੁਤ ਚੰਗੇ ਲੱਗਦੇ ਹਨ। ਸਹੀ ਸਮੇਂ ਤੇ ਸਾਰੇ ਕੰਮ ਹੋਣ ਜਾਣ ਨਾਲ ਨਤੀਜੇ ਚੰਗੇ ਮਿਲਦੇ ਹਨ। ਕੁਦਰਤ ਨੂੰ ਵੀ ਦੇਖ ਲਓ, ਆਪਣੇ ਸਾਰੇ ਕੰਮ ਸਹੀ ਸਮੇਂ ਤੇ ਕਰਦੀ ਹੈ। ਕੁਦਰਤ? ਇਹ ਕੁਦਰਤ ਕੌਣ ਹੈ? ਸੋਨਮ ਨੇ ਆਪਣੇ ਭਰਵੱਟੇ ਇਕੱਠੇ ਕਰਦੇ ਹੋਏ ਅਮਨ ਤੋਂ ਪੁੱਛਿਆ। ਸੋਨਮ ਜੀ, ਕੁਦਰਤ ਯਾਨੀ ਕਿ ਨੇਚਰ, ਜਿਵੇਂ ਕਿ ਸੂਰਜ ਆਪਣੇ ਸਮੇਂ ਤੇ ਚੜ੍ਹਦਾ ਹੈ, ਛਿਪਦਾ ਹੈ, ਧਰਤੀ ਆਸਮਾਨ ਆਪਣੀ ਧੁਰੀ ਤੇ ਘੁੰਮ ਰਹੀ ਹੈ, ਨਦੀ ਆਪਣੀ ਗਤੀ ਨਾਲ ਵਹਿ ਰਹੀ ਹੈ, ਇਸੇ ਲਈ ਮਨੁੱਖ ਨੂੰ ਵੀ ਆਪਣਾ ਕੰਮ ਸਹੀ ਸਮੇਂ ਤੇ ਕਰਨਾ ਚਾਹੀਦਾ ਹੈ। ਖੁਦ ਹੀ ਦੇਖ ਲਓ, ਇੱਕ ਤਾਂ ਹਰ ਰੋਜ਼ ਰੂਟੀਨ ਬਣੀ ਰਹਿੰਦੀ ਹੈ ਤਾਂ ਚੰਗੀ ਆਦਤ ਬਣ ਜਾਂਦੀ ਹੈ, ਦੂਜਾ ਸਵੇਰੇ ਸਾਰੇ ਘਰ ਦੇ ਕੰਮ ਕਰਕੇ ਵਧੀਆ ਕਸਰਤ ਹੋ ਜਾਂਦੀ ਹੈ ਤਾਂ ਸਿਹਤ ਨੂੰ ਵੀ ਫਾਇਦਾ ਹੁੰਦਾ ਹੈ। ਜੇਕਰ ਅਸੀਂ ਆਪਣੀ ਸ਼੍ਰੀਮਤੀ ਦੇ ਹਿੱਸੇ ਦਾ ਕੁਝ ਕੰਮ ਕਰ ਲਵਾਂਗੇ ਤਾਂ ਉਸ ਨਾਲ ਸਾਡੀ ਘਰਵਾਲੀ ਵੀ ਖੁਸ਼ ਰਹੇਗੀ। ਇੰਨੀਆਂ ਗੱਲਾਂ ਕਰਨ ਤੋਂ ਬਾਅਦ ਅਮਨ ਨੇ ਸੋਨਮ ਤੋਂ ਪੁੱਛਿਆ, ਦੱਸੋ ਜੀ, ਚਾਹ ਕਿਵੇਂ ਬਣੀ ਹੈ? ਤਾਂ ਸੋਨਮ ਕਹਿਣ ਲੱਗੀ, ਪਤੀ ਦੇਵ, ਤੁਸੀਂ ਚਾਹ ਬਣਾਓ ਤੇ ਮੈਨੂੰ ਪਸੰਦ ਨਾ ਆਵੇ, ਇਹ ਕਿਵੇਂ ਹੋ ਸਕਦਾ ਹੈ? ਸੋਨਮ ਨੇ ਮੁਸਕਰਾਉਂਦੇ ਹੋਏ ਕਿਹਾ। ਅਮਨ ਨੇ ਫਿਰ ਉਸ ਨੂੰ ਛੇੜਦੇ ਹੋਏ ਆਖਿਆ, ਬਸ ਇਹੀ ਮੁਸਕਾਨ ਤੇ ਤਾਂ ਮੈਂ ਮਰ ਗਿਆ ਸੀ। ਸੋਨਮ ਅਮਨ ਨੂੰ ਕਹਿਣ ਲੱਗੀ, ਦੀਵਾਲੀ ਆ ਰਹੀ ਹੈ, ਅੱਜ ਮੇਰੇ ਮੰਮੀ ਪਾਪਾ ਘਰ ਮਿਠਾਈ ਦੇਣ ਆਉਣਗੇ, ਤਾਂ ਤੁਸੀਂ ਛੇਤੀ ਘਰ ਆ ਜਾਇਓ। ਚਿੰਤਾ ਨਾ ਕਰੋ ਸ਼੍ਰੀਮਤੀ ਜੀ, ਮੈਂ ਛੇਤੀ ਘਰ ਆ ਜਾਵਾਂਗਾ। ਉਹਨਾਂ ਦੇ ਲਈ ਆਪਣੇ ਹੱਥਾਂ ਨਾਲ ਖਾਸ ਪਕਵਾਨ ਵੀ ਤਿਆਰ ਕਰਾਂਗਾ, ਉਂਗਲੀਆਂ ਚੱਟਦੇ ਰਹਿ ਜਾਣਗੇ, ਦੇਖੀ ਤੂੰ। ਫਿਰ ਅਮਨ ਆਪਣੇ ਆਫਿਸ ਚਲਾ ਗਿਆ। ਜਦੋਂ ਸ਼ਾਮ ਨੂੰ ਸੋਨਮ ਦੇ ਮੰਮੀ ਪਾਪਾ ਘਰ ਆਏ ਤਾਂ ਆਪਣੀ ਜਵਾਈ ਦੀ ਆਵ ਭਗਤ ਦੇਖ ਕੇ ਉਹ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਉਹਨਾਂ ਦੀ ਤਾਰੀਫਾਂ ਦੇ ਪੁੱਲ ਬੰਨ੍ਹ ਦਿੱਤੇ। ਇਸੇ ਤਰ੍ਹਾਂ ਹੱਸਦੇ ਖੇਡਦੇ ਸਮਾਂ ਲੰਘਦਾ ਰਿਹਾ। ਇੱਕ ਦਿਨ ਜਦੋਂ ਅਮਨ ਸ਼ਾਮ ਨੂੰ ਦਫ਼ਤਰ ਤੋਂ ਘਰ ਵਾਪਸ ਆਇਆ ਤਾਂ ਸੋਨਮ ਉਸ ਦੇ ਸਮੇਂ ਆਪਣੇ ਮੋਬਾਈਲ ਵਿੱਚ ਬਿਜੀ ਸੀ।
ਸ਼ਾਇਦ ਸਹੇਲੀਆਂ ਦੇ ਨਾਲ WhatsApp chat ਕਰ ਰਹੀ ਸੀ। ਘਰ ਆਉਂਦੇ ਸਾਰ ਹੀ ਉਸ ਨੂੰ ਬਦਬੂ ਆਉਣ ਲੱਗੀ। ਅਮਨ ਸਿੱਧਾ ਪਹਿਲਾਂ ਰਸੋਈ ਵਿੱਚ ਗਿਆ ਤੇ ਗੈਸ ਬੰਦ ਕਰਕੇ ਬਾਹਰ ਆਇਆ ਤੇ ਕਹਿਣ ਲੱਗਾ, ਸੋਨਮ, ਰਸੋਈ ਵਿੱਚ ਸਾਰੀ ਸਬਜ਼ੀ ਸੜ ਗਈ ਹੈ ਤੇ ਤੂੰ ਫੋਨ ਵਿੱਚ ਬਿਜੀ ਹੈ। ਤੈਨੂੰ ਕਿੰਨੀ ਵਾਰ ਕਿਹਾ ਫੋਨ ਵਿੱਚ ਇੰਨਾ ਨਾ ਗਵਾ ਜਾਇਆ ਕਰ, ਅਸਲ ਦੁਨੀਆ ਨਾਲੋਂ ਨਾਤਾ ਹੀ ਤੋੜ ਲਵੇਂ। ਉਦੋਂ ਹੀ ਸੋਨਮ ਖਿੱਝਦੇ ਹੋਏ ਕਹਿਣ ਲੱਗੀ, ਫੋਨ ਫੋਨ ਫੋਨ, ਮੈਨੂੰ ਸਮਝ ਨਹੀਂ ਆਉਂਦੀ ਅਮਨ, ਮੇਰੇ ਫੋਨ ਤੋਂ ਤੁਹਾਨੂੰ ਇੰਨੀ ਪ੍ਰੋਬਲਮ ਕਿਉਂ ਹੈ? ਹਮੇਸ਼ਾ ਮੇਰੇ ਫੋਨ ਜਾਂ ਇੰਸਟਾਗ੍ਰਾਮ ਦੇ ਬਾਰੇ ਵਿੱਚ ਕੋਈ ਨਾ ਕੋਈ ਕਮੈਂਟ ਕਰਦੇ ਹੀ ਰਹਿੰਦੇ ਹੋ। ਦੁਨੀਆ ਨੂੰ ਵੇਖੋ ਕਿੱਥੋਂ ਤੋਂ ਕਿੱਥੇ ਪਹੁੰਚ ਚੁੱਕੀ ਹੈ, ਤੁਸੀਂ ਆਪਣੇ ਆਪ ਨੂੰ ਦੇਖੋ। ਅੱਜ ਦੇ ਜ਼ਮਾਨੇ ਵਿੱਚ ਤੁਸੀਂ ਹਜ਼ਾਰਾਂ ਸਾਲ ਪਿੱਛੇ ਚੱਲ ਰਹੇ ਹੋ। ਕਦੇ ਕਿਸੇ ਸੋਸ਼ਲ ਮੀਡੀਆ ਸਾਈਟ ਤੇ ਤੁਹਾਡਾ ਕੋਈ ਅਕਾਊਂਟ ਨਹੀਂ ਬਣਾਇਆ ਜੋ ਤੁਹਾਨੂੰ ਪਤਾ ਲੱਗੇ ਕਿ ਦੁਨੀਆ ਕਿੱਦਾਂ ਦੀ ਹੈ, ਕਿੰਨੀ ਰੰਗੀਨ ਹੈ। ਇਹ ਰੰਗੀਨ ਦੁਨੀਆ ਦੇਖਣ ਨੂੰ ਮਿਲਦੀ ਹੈ। ਲੋਕ ਆਪਣੇ ਖੂਬਸੂਰਤ ਪਲਾਂ ਦੀਆਂ ਤਸਵੀਰਾਂ ਨੂੰ ਸ਼ੇਅਰ ਕਰਦੇ ਹਨ, ਦੂਜਿਆਂ ਦੀਆਂ ਫੋਟੋਆਂ ਨੂੰ ਲਾਈਕ ਕਰਦੇ ਹਨ, ਕਮੈਂਟ ਕਰਦੇ ਹਨ, ਉਹਨਾਂ ਦੀ ਤਾਰੀਫ ਕਰਦੇ ਹਨ। ਇੱਥੇ ਤੁਸੀਂ ਖੁਦ ਨੂੰ ਦੇਖੋ, ਐਂਡਰੋਇਡ ਫੋਨ ਦੇ ਜ਼ਮਾਨੇ ਵਿੱਚ ਤੁਸੀਂ ਬਟਨਾਂ ਵਾਲਾ ਫੋਨ ਰੱਖਦੇ ਹੋ, ਉਹ ਵੀ ਵੀਹ ਸਾਲ ਪੁਰਾਣਾ। ਆਪਣੇ ਕੱਪੜੇ ਦੇਖੋ, ਬਾਬਾ ਆਦਮ ਦੇ ਜ਼ਮਾਨੇ ਦੇ ਲੱਗਦੇ ਹਨ। ਚਿੱਟੇ ਤੇ ਕਾਲੇ ਰੰਗ ਤੋਂ ਬਿਨਾਂ ਜਿਵੇਂ ਤੁਹਾਨੂੰ ਕੋਈ ਰੰਗ ਹੀ ਚੰਗਾ ਨਹੀਂ ਲੱਗਦਾ। ਤੁਹਾਡੀ ਬੇਰੰਗ ਜ਼ਿੰਦਗੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਤੰਗ ਆ ਗਈ ਹਾਂ ਐਦਾਂ ਦੀ ਬੋਰੀਅਤ ਭਰੀ ਜ਼ਿੰਦਗੀ ਤੋਂ। ਫਿਰ ਅਮਨ ਨੇ ਕਿਹਾ, ਪਰ ਸੋਨਮ, ਮੇਰੀ ਜ਼ਿੰਦਗੀ ਵਿੱਚ ਸਿਰਫ ਉਹਨਾਂ ਲੋਕਾਂ ਦੀ ਅਹਿਮੀਅਤ ਹੈ ਜੋ ਕਿ ਮੇਰੇ ਹਨ, ਮੇਰੇ ਆਪਣੇ ਹਨ, ਜੋ ਰਿਸ਼ਤਿਆਂ ਤੋਂ ਮੇਰੇ ਨਾਲ ਜੁੜੇ ਹੋਏ ਹਨ। ਉਹਨਾਂ ਤੋਂ ਇਲਾਵਾ ਮੈਂ ਕਿਸੇ ਤੋਂ ਕੁਝ ਲੈਣਾ ਦੇਣਾ ਨਹੀਂ। ਉਹਨਾਂ ਰਿਸ਼ਤਿਆਂ ਨੂੰ ਜੇਕਰ ਮੈਂ ਸਹੀ ਢੰਗ ਨਾਲ ਨਿਭਾ ਸਕਾਂ ਤਾਂ ਇਸ ਤੋਂ ਜ਼ਿਆਦਾ ਸੰਤੁਸ਼ਟੀ ਦੀ ਗੱਲ ਮੇਰੇ ਲਈ ਹੋਰ ਕੋਈ ਨਹੀਂ ਹੋ ਸਕਦੀ। ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਸਮਝਾਈ ਸੀ ਕਿ ਲੋੜ ਤੋਂ ਜ਼ਿਆਦਾ ਕੋਈ ਚੀਜ਼ ਚੰਗੀ ਨਹੀਂ ਹੁੰਦੀ। ਜੇਕਰ ਉਹਨਾਂ ਚੀਜ਼ਾਂ ਨੂੰ ਹੱਦ ਵਿੱਚ ਰਹਿ ਕੇ ਇਸਤੇਮਾਲ ਕਰੋ ਤਾਂ ਚੰਗਾ ਹੈ, ਕਿਉਂਕਿ ਇੱਕ ਹੱਦ ਤੋਂ ਬਾਅਦ ਇਹ ਸਭ ਚੀਜ਼ਾਂ ਦੀ ਲਤ ਲੱਗ ਜਾਂਦੀ ਹੈ। ਪਰ ਇਸ ਬਾਰੇ ਵਿੱਚ ਤੂੰ ਤਾਂ ਹੀ ਸੋਚੇਂਗੀ ਜਦੋਂ ਫੋਨ ਦਾ ਖਹਿੜਾ ਛੱਡੇਂਗੀ। ਤੂੰ ਤਾਂ ਇਸ ਫੋਨ ਦੀ ਇਹੋ ਜਿਹੀ ਆਦਤ ਪਾ ਲਈ ਹੈ, ਇਸ ਦੇ ਸਾਹਮਣੇ ਤੂੰ ਆਪਣੇ ਸਾਰੇ ਰਿਸ਼ਤੇ ਛੋਟੇ ਕਰ ਦਿੱਤੇ ਹਨ। ਇਸ ਗੱਲ ਤੇ ਸੋਨਮ ਭੜਕ ਗਈ ਅਤੇ ਆਖਿਆ, ਜੇ ਤੁਹਾਨੂੰ ਮੇਰੇ ਫੋਨ ਤੋਂ ਇੰਨੀ ਹੀ ਨਫ਼ਰਤ ਹੈ ਤਾਂ ਤੁਸੀਂ ਮੈਨੂੰ ਤਲਾਕ ਕਿਉਂ ਨਹੀਂ ਦੇ ਦਿੰਦੇ? ਨਫ਼ਰਤ ਹੋਣ ਲੱਗੀ ਮੈਨੂੰ ਤੁਹਾਡੇ ਤੋਂ, ਤੁਹਾਡੇ ਚਿਹਰੇ ਤੋਂ। ਮੈਨੂੰ ਤਲਾਕ ਦੇ ਖੁਦ ਵੀ ਟੈਨਸ਼ਨ ਫ੍ਰੀ ਹੋ ਜਾਓ ਤੇ ਮੈਨੂੰ ਵੀ ਟੈਨਸ਼ਨ ਫ੍ਰੀ ਕਰੋ, ਇਸ ਬੋਰੀਅਤ ਭਰੀ ਜ਼ਿੰਦਗੀ ਤੋਂ ਆਜ਼ਾਦ ਕਰ ਦਿਓ। ਇਸ ਤਰ੍ਹਾਂ ਕਹਿੰਦੇ ਹੋਏ ਸੋਨਮ ਗੁੱਸਾ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ। ਪਰ ਇਹ ਗੱਲ ਸੁਣ ਕੇ ਅਮਨ ਹੈਰਾਨ ਰਹਿ ਗਿਆ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇਹ ਉਹ ਕੁੜੀ ਹੈ ਜਿਸ ਨੂੰ ਉਸ ਜਾਨੋਂ ਵੱਧ ਪਿਆਰ ਕਰਦਾ ਸੀ। ਦੂਜੇ ਕਮਰੇ ਵਿੱਚ ਸੋਨਮ ਬੈੱਡ ਤੇ ਪਈ ਹੰਝੂ ਵਹਾ ਰਹੀ ਸੀ ਅਤੇ ਸੋਚਣ ਲੱਗੀ, ਸਹੀ ਕਹਿ ਰਹੇ ਸੀ ਮੇਰੇ ਮੰਮੀ ਡੈਡੀ, ਅਮਨ ਮੇਰੇ ਲਾਇਕ ਹੈ ਹੀ ਨਹੀਂ। ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ, ਆਪਣੇ ਮਨ ਦੀ ਸੁਣ ਕੇ ਕਿੰਨੀ ਵੱਡੀ ਬੇਵਕੂਫੀ ਕਰ ਬੈਠੀ, ਆਪਣੇ ਹੱਥਾਂ ਨਾਲ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਖੈਰ, ਹੌਲੀ ਹੌਲੀ ਉਦੋਂ ਫਿਰ ਤੋਂ ਨਾਰਮਲ ਹੋਣ ਦੀ ਕੋਸ਼ਿਸ਼ ਕਰਨ ਲੱਗੇ। ਉਹਨਾਂ ਦੇ ਵਿਆਹ ਨੂੰ ਇੱਕ ਸਾਲ ਪੂਰਾ ਹੋ ਗਿਆ ਸੀ। ਵਿਆਹ ਦੀ ਵਰ੍ਹੇਗੰਢ ਤੇ ਇੱਕ ਦਿਨ ਪਹਿਲਾਂ ਹੀ ਅਮਨ ਨੇ ਆਪਣੀ ਘਰਵਾਲੀ ਸੋਨਮ ਨੂੰ ਕਿਹਾ ਕਿ ਸੋਨਮ, ਕੱਲ ਆਪਣੇ ਵਿਆਹ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ। ਤਾਂ ਸੋਨਮ ਖੁਸ਼ ਤੇ ਉਤਸ਼ਾਹਿਤ ਸੀ ਅਤੇ ਕਹਿਣ ਲੱਗੀ, ਦੱਸੋ ਕਿਵੇਂ ਮਨਾਓਗੇ ਤੁਸੀਂ ਸਾਡੇ ਵਿਆਹ ਦੀ ਵਰ੍ਹੇਗੰਢ? ਅਮਨ ਖੁਸ਼ੀ ਨਾਲ ਕਹਿਣ ਲੱਗਾ, ਬੜੇ ਅਨੋਖੇ ਤਰੀਕੇ ਨਾਲ। ਇੰਨਾ ਸੁਣ ਕੇ ਸੋਨਮ ਬਹੁਤ ਖੁਸ਼ ਹੋ ਗਈ। ਤਾਂ ਅਮਨ ਨੇ ਕਿਹਾ, ਸਵੇਰੇ ਛੇਤੀ ਤਿਆਰ ਹੋ ਕੇ ਪਹਿਲਾਂ ਅਸੀਂ ਮੰਦਿਰ ਜਾ ਕੇ ਮੱਥਾ ਟੇਕਾਂਗੇ, ਫਿਰ ਪ੍ਰਸਾਦ ਲੈਣ ਤੋਂ ਬਾਅਦ ਅਸੀਂ ਗਰੀਬਾਂ ਨੂੰ ਖਾਣਾ ਖਵਾਵਾਂਗੇ ਅਤੇ ਇਹਨਾਂ 'ਚ ਕੰਬਲ ਵੰਡਾਂਗੇ।
ਇਹ ਸੁਣਦਾ ਹੀ ਸੋਨਮ ਦੇ ਹੈਰਾਨੀ ਦੀ ਕੋਈ ਟਿਕਾਣਾ ਨਾ ਰਿਹਾ। ਉਹ ਗੁੱਸੇ 'ਚ ਕਹਿਣ ਲੱਗੀ, ਕਦੋਂ ਤੱਕ ਅਮਨ, ਆਖਿਰ ਇਹ ਸਭ ਕਦੋਂ ਤੱਕ ਚੱਲੂਗਾ? ਪੂਰਾ ਇੱਕ ਸਾਲ ਹੋ ਗਿਆ ਸਾਡੇ ਵਿਆਹ ਨੂੰ, ਪਰ ਤੁਹਾਡੀਆਂ ਆਦਤਾਂ ਅਜੇ ਤੱਕ ਨਹੀਂ ਬਦਲੀਆਂ। ਐਕਸਾਈਟਮੈਂਟ ਨਹੀਂ, ਕੋਈ ਐਂਟਰਟੇਨਮੈਂਟ ਨਹੀਂ। ਤੁਸੀਂ ਇੰਨੇ ਬੋਰਿੰਗ ਇਨਸਾਨ ਹੋ, ਤੁਹਾਡੇ ਤੋਂ ਇੱਕ ਆਪਣੀ ਘਰਵਾਲੀ ਨੂੰ ਸਰਪ੍ਰਾਈਜ਼ ਤੱਕ ਨਹੀਂ ਦਿੱਤਾ ਜਾਂਦਾ। ਤੁਸੀਂ ਕਿਉਂ ਨਹੀਂ ਸਮਝਦੇ ਜੀਵਨ ਵਿੱਚ ਚੇਂਜ ਲਿਆਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜ਼ਿੰਦਗੀ ਜਿਉਣਾ ਕਿੰਨੀ ਬੋਰਿੰਗ ਲੱਗਦਾ ਹੈ। ਸਿਰਫ ਪਿਆਰ ਦੇ ਬਲਬੂਤੇ ਤੇ ਪੂਰੀ ਜ਼ਿੰਦਗੀ ਗੁਜ਼ਾਰੀ ਨਹੀਂ ਜਾ ਸਕਦੀ। ਸੁਪਨੇ ਵੀ ਹੁੰਦੇ ਹਨ ਇਨਸਾਨ ਦੇ, ਕੁਝ ਇੱਛਾਵਾਂ ਵੀ ਹੁੰਦੀਆਂ ਹਨ। ਲੋਕਾਂ ਨੂੰ ਵੇਖੋ ਕਿੰਨੇ ਮਾਡਰਨ ਐਡਵਾਂਸ ਹਨ। ਵੈਸੇ ਵੀ ਉਸੇ ਤਰ੍ਹਾਂ ਦੀ ਜ਼ਿੰਦਗੀ ਵਿੱਚ ਮਜ਼ਾ ਆਉਂਦਾ ਹੈ। ਸੋਨਮ, ਤੂੰ ਹੀ ਤਾਂ ਕਹਿੰਦੀ ਸੀ ਕਿ ਜ਼ਿੰਦਗੀ ਇੱਕ ਹੈ, ਇਹ ਬਾਰ-ਬਾਰ ਨਹੀਂ ਮਿਲਦੀ। ਇਹ ਜ਼ਿੰਦਗੀ ਸਾਨੂੰ ਲੜਨ ਲਈ ਨਹੀਂ ਦਿੱਤੀ। ਅਸੀਂ ਪਿਆਰ ਨਾਲ, ਸਮਝਦਾਰੀ ਨਾਲ ਇਕੱਠੇ ਰਹਿ ਕੇ ਗੱਲ ਨੂੰ ਕੰਟਰੋਲ ਕਰ ਲਵਾਂਗੇ। ਤੂੰ ਛੱਡ ਕੇ ਨਾ ਜਾ। ਫਿਰ ਅਮਨ ਦੀ ਗੱਲ ਸੁਣ ਕੇ ਸੋਨਮ ਉਸ ਦੀ ਗੱਲ ਕੱਟ ਕੇ ਕਹਿਣ ਲੱਗੀ, ਮੈਨੂੰ ਸਮਝਣ ਸਮਝਾਉਣ ਦੀ ਗੱਲ ਬਹੁਤ ਦੂਰ ਰਹਿ ਗਈ। ਆਪਣਾ ਭਾਸ਼ਣ ਆਪਣੇ ਕੋਲ ਰੱਖ। ਮੈਂ ਇੱਕ ਗੱਲ ਚੰਗੀ ਤਰ੍ਹਾਂ ਜਾਣ ਗਿਆ ਕਿ ਤੂੰ ਮੇਰੀਆਂ ਇੱਛਾਵਾਂ ਨੂੰ ਪੂਰਾ ਨਹੀਂ ਕਰ ਸਕਦਾ। ਤੇਰੇ ਵਰਗੇ ਇਨਸਾਨ ਨਾਲ ਮੈਂ ਰਹਿ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦੀ। ਇੰਨਾ ਕਹਿੰਦੇ ਹੋਏ ਸੋਨਮ ਨੇ ਆਪਣਾ ਬੈਗ ਚੱਕਿਆ ਤਾਂ ਅਮਨ ਕਹਿਣ ਲੱਗਾ, ਠੀਕ ਹੈ ਸੋਨਮ, ਜੇਕਰ ਤੈਨੂੰ ਇੰਨਾ ਹੀ ਬੁਰਾ ਲੱਗਦਾ ਹੈ ਤਾਂ ਤੂੰ ਇਹ ਘਰ ਛੱਡ ਕੇ ਜਾ ਸਕਦੀ ਹੈ, ਪਰ ਇੱਕ ਗੱਲ ਯਾਦ ਰੱਖੀ, ਫਿਰ ਇਸ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਲਈ ਬੰਦ ਹੋ ਜਾਣਗੇ। ਤੂੰ ਚਾਹ ਕੇ ਵੀ ਮੇਰੀ ਜ਼ਿੰਦਗੀ ਵਿੱਚ ਦੂਜੀ ਵਾਰ ਨਹੀਂ ਆ ਸਕੇਂਗੀ। ਤੁਹਾਡੇ ਵਰਗੇ ਬੰਦੇ ਦੀ ਜ਼ਿੰਦਗੀ ਵਿੱਚ ਵਾਪਸ ਆਉਣਾ ਵੀ ਕੌਣ ਚਾਹੁੰਦਾ ਹੈ? ਇੱਥੇ ਵਾਪਸ ਆਉਣ ਤੋਂ ਚੰਗਾ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਵਾਂ। ਇੰਨਾ ਕਹਿੰਦੇ ਹੋਏ ਸੋਨਮ ਆਪਣਾ ਘਰ ਛੱਡ ਕੇ ਹਮੇਸ਼ਾ ਲਈ ਚਲੀ ਗਈ। ਅੰਤ ਵਿੱਚ ਨੌਬਤ ਤਲਾਕ ਤੱਕ ਪਹੁੰਚ ਗਈ। ਪਿਛਲੀਆਂ ਯਾਦਾਂ ਵਿੱਚ ਗਵਾਚੀ ਹੋਈ ਸੋਨਮ ਅਚਾਨਕ ਆਪਣੇ ਵਰਤਮਾਨ ਵਿੱਚ ਆਈ, ਜਦੋਂ ਅਮਨ ਦੇ ਘਰ ਬਾਹਰ ਪਹੁੰਚ ਕੇ ਡਰਾਈਵਰ ਨੇ ਟੈਕਸੀ ਨੂੰ ਬ੍ਰੇਕ ਲਾਈ। ਜਿਵੇਂ ਦਰਵਾਜ਼ੇ ਜਿਵੇਂ ਦਰਵਾਜ਼ੇ ਤੇ ਪਹੁੰਚ ਕੇ ਸੋਨਮ ਨੇ ਬੈਲ ਵਜਾਈ ਤਾਂ ਉਸ ਦੀ ਨਜ਼ਰ ਘਰ ਦੀ ਨੇਮ ਪਲੇਟ ਤੇ ਪਈ, ਜਿੱਥੇ ਲਿਖਿਆ ਸੀ ਸੋਨਮ ਅਤੇ ਅਮਨ ਦਾ ਆਸ਼ਿਆਨਾ। ਇਹ ਸਭ ਵੇਖਦੇ ਹੀ ਉਸ ਦੀਆਂ ਅੱਖਾਂ ਭਰ ਆਈਆਂ। ਬੈਲ ਵੱਜਣ ਤੇ ਅਮਨ ਦੀ ਮੰਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸੋਨਮ ਨੇ ਉਹਨਾਂ ਦੇ ਪੈਰੀ ਹੱਥ ਲਾਇਆ। ਹਮੇਸ਼ਾ ਦੇ ਵਾਂਗ ਸਦਾ ਸੁਹਾਗਣ ਰਹਿਣ ਦਾ ਆਸ਼ੀਰਵਾਦ ਉਹਨਾਂ ਦੇ ਸੁਭਾਵਿਕ ਮੂੰਹ ਵਿੱਚੋਂ ਨਿਕਲ ਗਿਆ ਤਾਂ ਸੋਨਮ ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗੀ। ਉਸ ਸਮੇਂ ਸੋਨਮ ਦੇ ਮੋਬਾਈਲ ਦੀ ਰਿੰਗ ਵੱਜੀ ਤਾਂ ਮੰਮੀ, ਮੈਂ ਪਹੁੰਚ ਗਈ ਹਾਂ, ਬੁਝੇ ਜਿਹੇ ਦਿਲ ਨਾਲ ਸੋਨਮ ਨੇ ਕਿਹਾ। ਤਾਂ ਦੂਜੇ ਪਾਸਿਓਂ ਆਵਾਜ਼ ਆਈ, ਜ਼ਿਆਦਾ ਦੇਰ ਤੱਕ ਉੱਥੇ ਰੁਕਣ ਦੀ ਕੋਈ ਲੋੜ ਨਹੀਂ, ਆਪਣਾ ਸਮਾਨ ਚੱਕ ਤੇ ਉੱਥੋਂ ਤੁਰਦੀ ਬਣ। ਠੀਕ ਹੈ ਮੰਮੀ। ਇੰਨਾ ਕਹਿੰਦੇ ਉਸਨੇ ਫੋਨ ਕੱਟ ਦਿੱਤਾ। ਸੋਨਮ ਜਿਵੇਂ ਅੰਦਰ ਆਈ ਤਾਂ ਉਸਦੀ ਯਾਦਾਂ ਦਾ ਸੈਲਾਬ ਉਮੜ ਆਇਆ। ਸਾਹਮਣੇ ਦੁਲਹਨ ਬਣੀ ਹੋਈ ਰੂਪ ਵਿੱਚ ਸਜੀ ਹੋਈ ਸੋਨਮ ਦੀ ਇੱਕ ਫੋਟੋ ਲੱਗੀ ਹੋਈ ਸੀ। ਅੱਜ ਵੀ ਉਸ ਨੂੰ ਪੁੱਛ ਰਹੀ ਸੀ, ਕਿਉਂ ਸੋਨਮ, ਕਰ ਲਈ ਆਪਣੇ ਸੁਪਨੇ ਦੀ ਉਡਾਨ ਪੂਰੀ? ਫਿਰ ਉਸ ਦੀ ਨਜ਼ਰ ਆਪਣੀਆਂ ਉਹਨਾਂ ਪੈੜਾਂ ਤੇ ਪਈ ਜਿਨ੍ਹਾਂ ਨੂੰ ਅਮਨ ਨੇ ਬੜੇ ਪਿਆਰ ਨਾਲ ਫੋਟੋ ਫਰੇਮ ਵਿੱਚ ਬਣਵਾ ਕੇ ਕੰਧ ਤੇ ਲਾਇਆ ਹੋਇਆ ਸੀ। ਫਿਰ ਉਸ ਨੂੰ ਆਪਣੀ ਤੇ ਅਮਨ ਦੀ ਉਹ ਤਸਵੀਰ ਦਿਖੀ ਜਿਸ ਦੇ ਵਿੱਚ ਦੋਨੇ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਪਾ ਕੇ ਬਹੁਤ ਖੁਸ਼ ਦਿਖਾਈ ਦੇ ਰਹੇ ਸਨ। ਅਚਾਨਕ ਉਸ ਨੂੰ ਇਦਾਂ ਲੱਗਿਆ ਜਿਵੇਂ ਉਹ ਘਰ ਦੀ ਹਰ ਇੱਕ ਚੀਜ਼ ਚੀਕ-ਚੀਕ ਕੇ ਉਸ ਨੂੰ ਸਿਰਫ ਇਹ ਸਵਾਲ ਕਰ ਰਹੀ ਸੀ ਕਿ ਉਜਾੜ ਦਿੱਤਾ ਤੂੰ ਆਪਣਾ ਵਸਿਆ ਆਪਣਾ ਘਰ। ਸਹਿਜੇ ਉਸ ਦੀ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ। ਹੰਝੂਆਂ ਨੂੰ ਪੂੰਝਦੇ ਹੋਏ ਉਹ ਕਮਰੇ ਵਿੱਚ ਪਹੁੰਚੀ ਤਾਂ ਦੇਖਿਆ ਸਾਹਮਣੇ ਅਮਨ ਖੜਾ ਸੀ। ਸੋਨਮ ਦੇ ਹੱਥ ਵਿੱਚ ਅਦਾਲਤ ਦੇ ਕਾਗਜ਼ਾਤ ਦੇਖ ਕੇ ਅਮਨ ਹੀ ਮਨ ਹੀ ਮਨ ਕਹਿਣ ਲੱਗਾ, ਸੋਨਮ, ਭਲਾ ਇਹਨਾਂ ਕਾਗਜ਼ਾਂ ਵਿੱਚ ਲਿਖੀਆਂ ਗਈਆਂ ਗੱਲਾਂ, ਸਾਰੀਆਂ ਚੀਜ਼ਾਂ ਤੂੰ ਇੱਥੋਂ ਲੈ ਕੇ ਜਾ ਸਕਦੀ ਹੈ। ਸਾਡੇ ਦੋਨਾਂ ਦੇ ਵਿਚਾਲੇ ਉਹ ਥਾਂ ਇੱਕ ਕਾਗਜ਼ ਵਿੱਚ ਨਹੀਂ ਲਿਖੀ। ਇੰਨਾ ਜ਼ਰੂਰੀ ਸੀ ਇਹ ਕਾਗਜ਼ ਦਾ ਟੁਕੜਾ? ਫਿਰ ਥੋੜੀ ਦੇਰ ਬਾਅਦ ਚੁੱਪ ਤੋਂ ਬਾਅਦ ਆਪਣੇ ਆਪ ਨੂੰ ਨਾਰਮਲ ਦਿਖਾਉਂਦਿਆਂ ਹੋਇਆ ਅਮਨ ਕਹਿਣ ਲੱਗਾ, ਕਿਵੇਂ ਸੋਨਮ, ਮੈਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਸੋਨਮ ਨੇ ਪੁੱਛਿਆ। ਤਾਂ ਅਮਨ ਅਜੇ ਕੁਝ ਕਹਿਣ ਹੀ ਲੱਗਾ ਸੀ ਕਿ ਇੰਨੇ ਵਿੱਚ ਫਿਰ ਸੋਨਮ ਦੇ ਮੋਬਾਈਲ ਤੇ ਉਸ ਦੀ ਸਹੇਲੀ ਦਾ ਕਾਲ ਆ ਗਈ। ਉਸ ਦੀ ਕਾਲ ਸੁਣਦੇ ਹੀ ਸੋਨਮ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਕੀ ਇਸ ਤਰ੍ਹਾਂ ਨਹੀਂ ਹੋ ਸਕਦਾ, ਕਹਿੰਦੇ ਹੋਏ ਸੋਨਮ ਰੋਣ ਲੱਗੀ। ਸੋਨਮ ਦੇ ਰੋਣ ਦੀ ਆਵਾਜ਼ ਸੁਣ ਕੇ ਅਮਨ ਦੀ ਮੰਮੀ ਵੀ ਆਪਣੇ ਕਮਰੇ ਵਿੱਚੋਂ ਬਾਹਰ ਆਈ। ਅਮਨ ਵੀ ਘਬਰਾ ਗਿਆ ਕਿ ਆਖਰ ਕੀ ਗੱਲ ਹੋਈ ਆ। ਸੋਨਮ ਨੇ ਰੋਂਦੇ ਹੋਏ ਕਿਹਾ, ਅਮਨ, ਮੇਰੀ ਸਹੇਲੀ ਮੀਰਾ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਸਮੇਂ ਉਹ ਹਸਪਤਾਲ ਵਿੱਚ ਦਾਖਲ ਹੈ। ਮੈਨੂੰ ਹੁਣੇ ਹੀ ਮਿਲਣ ਜਾਣਾ ਪਵੇਗਾ। ਕਹਿੰਦੇ ਹੋਏ ਜਿਵੇਂ ਸੋਨਮ ਬਾਹਰ ਜਾਣ ਲੱਗੇ ਤਾਂ ਅਮਨ ਕਹਿਣ ਲੱਗਾ, ਰੁਕ ਜਾ ਅਮਨ, ਮੈਂ ਵੀ ਤੇਰੇ ਨਾਲ ਚੱਲਦਾ ਹਾਂ। ਸੋਨਮ ਅਮਨ ਦੇ ਨਾਲ ਬਾਈਕ ਤੇ ਬਹਿ ਕੇ ਆਪਣੀ ਸਹੇਲੀ ਨੂੰ ਮਿਲਣ ਹਸਪਤਾਲ ਵਿੱਚ ਪਹੁੰਚੀ। ਮੀਰਾ, ਆਖਰ ਤੂੰ ਇਦਾਂ ਕਦਮ ਕਿਉਂ ਚੁੱਕਿਆ? ਇਹ ਸਭ ਕਰਨ ਤੋਂ ਪਹਿਲਾਂ ਆਪਣੇ ਪਰਿਵਾਰ ਵਾਲਿਆਂ ਬਾਰੇ ਕਿਉਂ ਨਹੀਂ ਸੋਚਿਆ? ਉਸੇ ਨੇ ਤਾਂ ਮੈਨੂੰ ਮਜਬੂਰ ਕੀਤਾ ਸੀ ਇਦਾਂ ਦਾ ਕਦਮ ਚੁੱਕਣ ਵਾਸਤੇ। ਇਹ ਸੁਣਦੇ ਹੀ ਸੋਨਮ ਹੈਰਾਨ ਰਹਿ ਗਈ। ਫਿਰ ਕਹਿਣ ਲੱਗੀ, ਪਰ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਤੁਸੀਂ ਤਾਂ ਇੱਕ ਦੂਜੇ ਨਾਲ ਬਹੁਤ ਖੁਸ਼ ਸੀ। ਜਿੰਨਾ ਮਰਜ਼ੀ ਐਸ਼ੋ ਆਰਾਮ ਦੀ ਜ਼ਿੰਦਗੀ ਮਿਲ ਜਾਵੇ, ਜੇਕਰ ਪਤੀ ਉਸਦੇ ਪਤਨੀ ਨੂੰ ਪਿਆਰ ਨਹੀਂ ਕਰਦਾ ਤਾਂ ਉਸਦੀ ਜ਼ਿੰਦਗੀ ਬਰਬਾਦ ਹੈ, ਬੇਜਾਨ ਹੈ, ਬੇਰੰਗ ਹੈ। ਕੁਝ ਇਹੋ ਜਿਹਾ ਹੀ ਮੇਰੇ ਨਾਲ ਹੋਇਆ, ਕਿਉਂਕਿ ਮੇਰਾ ਪਤੀ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਸੀ। ਹੁਣ ਮੈਂ ਜਿਉਂ ਕੇ ਕਰਾਂ ਵੀ ਤਾਂ ਕੀ ਕਰਾਂ? ਇਹ ਸੱਚਾਈ ਸੁਣ ਕੇ ਸੋਨਮ ਦੀਆਂ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਗਈਆਂ। ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕੀ। ਫਿਰ ਅਚਾਨਕ ਉਸ ਨੂੰ ਅਮਨ ਦੇ ਰਿਸ਼ਤੇ ਦਾ ਖਿਆਲ ਆਇਆ। ਉਸ ਇਨਸਾਨ ਨੇ ਤਾਂ ਸਿਰਫ ਤੋਂ ਸਿਰਫ ਉਸੇ ਨੂੰ ਹੀ ਪਿਆਰ ਕੀਤਾ ਸੀ, ਕਦੇ ਵੀ ਉਸਦੇ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਸੀ। ਉਸਨੇ ਉਸਦੀ ਹਰ ਜ਼ਰੂਰਤ ਪੂਰੀ ਕਰਨ ਲਈ ਭਰਪੂਰ ਕੋਸ਼ਿਸ਼ ਕੀਤੀ ਸੀ। ਥੋੜੀ ਦੇਰ ਤੋਂ ਬਾਅਦ ਸੋਨਮ ਅਤੇ ਅਮਨ ਹਸਪਤਾਲ ਵਿੱਚੋਂ ਬਾਹਰ ਆਏ ਤਾਂ ਅਮਨ ਨੇ ਸੋਨਮ ਨੂੰ ਪੁੱਛਿਆ, ਕਿੱਥੇ ਚੱਲਣਾ ਹੈ? ਜੇ ਤੂੰ ਠੀਕ ਮਹਿਸੂਸ ਨਹੀਂ ਕਰ ਰਹੀ ਤਾਂ ਮੈਂ ਤੈਨੂੰ ਘਰ ਛੱਡ ਆਨਾ ਹਾਂ, ਤੂੰ ਕੱਲ੍ਹ ਨੂੰ ਸਮਾਨ ਲੈ ਕੇ ਆ ਸਕਦੀ ਹੈ। ਪਰ ਸੋਨਮ ਨੇ ਕਿਹਾ ਕਿ ਨਹੀਂ, ਤੁਹਾਡੇ ਘਰ ਚੱਲਣਾ ਹੈ। ਜੇਕਰ ਮੈਂ ਇੱਕ ਵਾਰ ਚਲੇ ਗਈ ਤਾਂ ਕਦੇ ਸ਼ਾਇਦ ਦੂਜੀ ਵਾਰ ਕਦੇ ਵਾਪਸ ਘਰ ਨਹੀਂ ਆ ਸਕਾਂਗੀ। ਪੂਰੇ ਰਸਤੇ ਵਿੱਚ ਸੋਨਮ ਦੇ ਦਿਮਾਗ ਵਿੱਚ ਵਿਚਾਰਾਂ ਦਾ ਤੂਫਾਨ ਉਛਲਦਾ ਰਿਹਾ ਅਤੇ ਸੋਚਣ ਲੱਗੀ, ਠੀਕ ਹੀ ਕਹਿੰਦੇ ਸੀ ਅਮਨ, ਜੋ ਲੋਕ ਸੋਸ਼ਲ ਮੀਡੀਆ ਤੇ ਖੁਸ਼ ਦਿਖਾਈ ਦਿੰਦੇ ਹਨ, ਜ਼ਰੂਰੀ ਨਹੀਂ ਕਿ ਉਹ ਜ਼ਿੰਦਗੀ ਵਿੱਚ ਵੀ ਖੁਸ਼ ਹੋਣ। ਉਹਨਾਂ ਨੂੰ ਦੇਖ ਕੇ ਮੈਂ ਆਪਣੀ ਤੁਲਨਾ ਉਹਨਾਂ ਦੇ ਨਾਲ ਕਰਨ ਲੱਗ ਪਈ ਸੀ ਕਿ ਅਸੀਂ ਵੀ ਉਹਦੇ ਤਰ੍ਹਾਂ ਜ਼ਿੰਦਗੀ ਜੀਏ, ਉਹ ਵੀ ਜੀ ਰਹੇ ਹਨ। ਇਸੇ ਜੱਦੋ ਜਹਿਦ ਵਿੱਚ ਜੋ ਸਾਡੇ ਕੋਲ ਆਉਂਦਾ, ਅਸੀਂ ਉਹਨਾਂ ਦੀ ਵੀ ਮਹੱਤਵ ਸਮਝ ਨਹੀਂ ਪਾਉਂਦੇ। ਫਿਰ ਆਪਣੇ ਹੱਥ ਵਿੱਚ ਕੋਰਟ ਵਾਲੇ ਕਾਗਜ਼ ਦੇਖਦੇ ਹੋਏ ਮਨ ਹੀ ਮਨ, ਇਸ ਕਾਗਜ਼ ਦੇ ਟੁਕੜੇ ਨੇ ਸਿਰਫ ਮੇਰੇ ਕੋਲੋਂ ਮੇਰਾ ਪਿਆਰ ਹੀ ਨਹੀਂ, ਸਗੋਂ ਮੇਰੀ ਹਰ ਖੁਸ਼ੀ, ਉਹਨਾਂ ਖੂਬਸੂਰਤ ਪਲਾਂ ਨੂੰ ਵੀ ਖੋਹ ਲਿਆ ਹੈ ਜਿੰਨ ਜੋ ਕਦੇ ਅਸੀਂ ਦੋਨਾਂ ਨੇ ਇਕੱਠੇ ਲੰਘਾਏ ਸੀ। ਥੋੜੀ ਦੇਰ ਬਾਅਦ ਉਹ ਘਰ ਪਹੁੰਚਦੇ ਹਨ। ਅਮਨ ਨੇ ਕਿਹਾ, ਤੂੰ ਕਮਰੇ ਵਿੱਚ ਆਪਣਾ ਸਮਾਨ ਲੈ ਆ। ਜਿਵੇਂ ਅਮਨ ਆਪਣੀ ਮੰਮੀ ਦੇ ਕੋਲ ਜਾ ਕੇ ਕਮਰੇ ਵਿੱਚ ਜਾਣ ਲੱਗਾ ਤਾਂ ਸੋਨਮ ਕਹਿਣ ਲੱਗੀ, ਅਮਨ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਅਮਨ ਨੇ ਸੋਨਮ ਵੱਲ ਵੇਖਿਆ ਤਾਂ ਕਿਹਾ, ਸੋਨਮ ਦੇ ਅੱਖਾਂ ਵਿੱਚ ਹੰਝੂ ਆ ਗਏ ਸੀ। ਅਮਨ ਘਬਰਾ ਕੇ ਕਹਿਣ ਲੱਗਾ, ਤੂੰ ਠੀਕ ਤਾਂ ਹੈ ਸੋਨਮ? ਇੱਥੇ ਬੈਠ, ਦੱਸ ਕੀ ਕਹਿਣਾ ਚਾਹੁੰਦੀ ਹੈ? ਪਰ ਚਾਹੁੰਦੇ ਹੋਏ ਵੀ ਸੋਨਮ ਕੁਝ ਨਹੀਂ ਬੋਲ ਸਕੀ। ਉਹ ਸੁੰਨੀ ਜਿਹੀ ਹੋ ਕੇ ਖੜੀ ਸੀ। ਥੋੜੀ ਦੇਰ ਬਾਅਦ ਚੁੱਪ ਤੋਂ ਬਾਅਦ ਅਮਨ ਨੇ ਕਿਹਾ, ਸੋਨਮ, ਇੱਕ ਗੱਲ ਪੁੱਛਾਂ? ਇੰਨੇ ਮਹੀਨੇ ਅਸੀਂ ਇੱਕ ਦੂਜੇ ਤੋਂ ਅਲੱਗ ਰਹੇ, ਕੀ ਤੈਨੂੰ ਇੱਕ ਪਲ ਦੇ ਲਈ ਵੀ ਕਦੇ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਤੈਨੂੰ ਮੇਰੇ ਨਾਲ ਗੱਲ ਕਰਨੀ ਚਾਹੀਦੀ ਹੈ? ਇੱਕ ਵਾਰ ਮੈਨੂੰ ਫੋਨ ਤਾਂ ਕਰ ਲੈਂਦੀ। ਇੰਨਾ ਕਮਜ਼ੋਰ ਰਿਸ਼ਤਾ ਸੀ ਸਾਡੇ ਦੋਵਾਂ ਦਾ?
ਕਹਿੰਦੇ ਹੋਏ ਅਮਨ ਦੀ ਆਵਾਜ਼ ਕੰਬਣ ਲੱਗ ਪਈ। ਸੋਨਮ ਨੇ ਵੀ ਭਰੇ ਹੋਏ ਗਲ ਨਾਲ ਕਿਹਾ, ਸੱਚ ਕਹਾਂ ਤਾਂ ਇਸ ਤਰ੍ਹਾਂ ਘਰ ਤੋਂ ਜਾਣ ਦਾ ਫੈਸਲਾ ਲੈ ਕੇ ਮੈਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਲਈ ਹੈ। ਤੁਹਾਡੇ ਨਾਲ ਥੋੜ੍ਹੀ ਜਿਹੀ ਨਾਰਾਜ਼ ਹੋਈ ਮੈਂ ਦੂਜਿਆਂ ਨੂੰ ਸਾਡੇ ਦੋਨਾਂ ਰਿਸ਼ਤੇ ਵਿੱਚ ਆਉਣ ਦੀ ਇਜਾਜ਼ਤ ਦੇ ਦਿੱਤੀ। ਮੇਰੇ ਆਪਣੇ ਰਿਸ਼ਤੇਦਾਰਾਂ ਨੇ ਮੈਨੂੰ ਗੁੱਸੇ ਨੂੰ ਕਦੋਂ ਨਫ਼ਰਤ ਵਿੱਚ ਬਦਲ ਦਿੱਤਾ, ਮੈਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਇਸ ਗੱਲ ਦਾ ਅਹਿਸਾਸ ਮੈਨੂੰ ਹੋਇਆ ਤਦ ਤੱਕ ਅਦਾਲਤ ਦੇ ਪੇਪਰਾਂ ਦੇ ਸਾਈਨ ਕਰ ਚੁੱਕੀ ਸੀ। ਮੇਰੇ ਆਪਣਿਆਂ ਨੇ ਮੈਨੂੰ ਤੁਹਾਡੇ ਤੋਂ ਇੰਨਾ ਦੂਰ ਕਰ ਦਿੱਤਾ ਸੀ, ਦੁਬਾਰਾ ਤੁਹਾਡੇ ਕੋਲ ਆਉਣ ਦੇ ਕਾਬਿਲ ਹੀ ਨਹੀਂ ਰਹਿ ਸਕੀ। ਇਹ ਸਭ ਗਲਤੀ ਤਾਂ ਮੇਰੀ ਹੀ ਸੀ ਜੋ ਉਹਨਾਂ ਨੂੰ ਇਸ ਤਰ੍ਹਾਂ ਦਾ ਮੌਕਾ ਦਿੱਤਾ। ਅਮਨ, ਅੱਜ ਸਭ ਕੁਝ ਗੁਜ਼ਰਨ ਤੋਂ ਬਾਅਦ ਮੈਨੂੰ ਅਹਿਸਾਸ ਹੋ ਰਿਹਾ ਜਿਵੇਂ ਸਭ ਕੁਝ ਮੇਰੇ ਕੋਲ ਖੋਇਆ ਜਾ ਰਿਹਾ ਹੈ। ਤਲਾਕ ਹੋਣ ਤੋਂ ਬਾਅਦ ਜਿਵੇਂ ਮੇਰੀ ਜ਼ਿੰਦਗੀ ਮੇਰੇ ਤੋਂ ਦੂਰ ਜਾ ਰਹੀ ਹੈ। ਅੱਜ ਮੈਨੂੰ ਸਮਝ ਆ ਰਿਹਾ ਹੈ ਜੋ ਮੇਰੀ ਸਭ ਤੋਂ ਜ਼ਿਆਦਾ ਪਰਵਾਹ ਕਰਦਾ ਸੀ, ਮੈਂ ਉਸ ਦੀ ਕਦਰ ਨਹੀਂ ਕੀਤੀ। ਜੋ ਗੱਲਾਂ ਤੁਸੀਂ ਮੈਨੂੰ ਸਮਝਾਉਂਦੇ ਸੀ ਉਸ ਨੂੰ ਮੈਂ ਕਦੇ ਸਮਝਿਆ ਹੀ ਨਹੀਂ, ਮੈਂ ਹਮੇਸ਼ਾ ਗਲਤ ਸਮਝਦੀ ਸੀ। ਪਰ ਹੌਲੀ ਹੌਲੀ ਦੁਨੀਆਂਦਾਰੀ ਦੀ ਸਮਝ ਆਉਣ ਦੇ ਨਾਲ ਨਾਲ ਉਹ ਸਾਰੀਆਂ ਗੱਲਾਂ ਮੇਰੇ ਸਮਝ ਵਿੱਚ ਆ ਚੁੱਕੀਆਂ ਹਨ। ਜਦ ਮੈਂ ਇਸ ਦੌਰ ਵਿੱਚ ਰਿਸ਼ਤੇ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਅਸੀਂ ਹੀ ਆਪਣੇ ਸੰਸਕਾਰਾਂ ਤੋਂ ਦੂਰ ਜਾ ਰਹੇ ਹਾਂ, ਆਪਣੀ ਮਰਜ਼ੀ ਨਾਲ ਜਿਉਣਾ ਚਾਹੁੰਦੇ ਹਾਂ, ਆਪਣਿਆਂ ਕੋਲ ਬੈਠਣ ਦਾ ਸਮਾਂ ਹੀ ਸਾਡੇ ਕੋਲ ਨਹੀਂ ਹੈ। ਰਿਸ਼ਤਿਆਂ ਨੂੰ ਅਸੀਂ ਪੂਰੀ ਤਰ੍ਹਾਂ ਇੱਕ ਦੂਜੇ ਤੋਂ ਕਿਨਾਰੇ ਕਰ ਚੁੱਕੇ ਹਾਂ। ਪਰ ਅਮਨ, ਇਹਨਾਂ ਗੱਲਾਂ ਨੂੰ ਸਮਝਣ ਵਿੱਚ ਮੈਂ ਸ਼ਾਇਦ ਬਹੁਤ ਦੇਰ ਕਰ ਦਿੱਤੀ ਹੈ। ਕਹਿੰਦੀ ਹੋਈ ਸੋਨਮ ਜ਼ੋਰ-ਜ਼ੋਰ ਦੀ ਰੋਣ ਲੱਗੀ। ਫਿਰ ਕੁਝ ਸ਼ਾਂਤ ਹੁੰਦਿਆਂ ਕਹਿਣ ਲੱਗੀ, ਅਮਨ, ਤੁਸੀਂ ਵੀ ਤਾਂ ਮੈਨੂੰ ਫੋਨ ਕਰ ਸਕਦੇ ਸੀ, ਇੱਕ ਵਾਰ ਮੈਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਫਿਰ ਮੈਨੂੰ ਲੈਣ ਤਾਂ ਆ ਹੀ ਸਕਦੇ ਸੀ। ਅਮਨ ਨੇ ਕਿਹਾ, ਸੋਚਿਆ ਤਾਂ ਬਹੁਤ, ਪਰ ਸ਼ਾਇਦ ਹੰਕਾਰ ਦੀਆਂ ਕੰਧਾਂ ਬਹੁਤ ਜ਼ਿਆਦਾ ਉੱਚੀਆਂ ਹੋ ਗਈਆਂ ਸਨ। ਮੈਂ ਮਜਬੂਰ ਹੋ ਚੁੱਕਿਆ ਸੀ। ਜੇਕਰ ਘਮੰਡ ਨੂੰ ਇੱਕ ਪਾਸੇ ਰੱਖ ਕੇ ਮੈਂ ਆਪਣੇ ਹਾਲਤ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਸਾਡਾ ਰਿਸ਼ਤਾ ਸ਼ਾਇਦ ਟੁੱਟਣੋਂ ਬਚ ਜਾਂਦਾ। ਕਹਿੰਦੇ ਹੋਏ ਅਮਨ ਦੀ ਅੱਖਾਂ ਵੀ ਭਰ ਆਈਆਂ। ਸੋਨਮ ਨੇ ਅਮਨ ਦੇ ਸਾਹਮਣੇ ਗੋਡਿਆਂ ਭਾਰ ਬਹਿ ਕੇ ਕਹਿਣ ਲੱਗੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਅਮਨ, ਕੀ ਤੁਸੀਂ ਆਪਣੇ ਦਿਲ ਵਿੱਚ ਫਿਰ ਤੋਂ ਮੇਰੇ ਲਈ ਜਗ੍ਹਾ ਬਣਾ ਸਕਦੇ ਹੋ? ਉਹ ਜਗ੍ਹਾ ਹਜੇ ਵੀ ਤੇਰੀ ਹੈ ਸੋਨਮ। ਤੂੰ ਭਲਾ ਹੀ ਸਰੀਰਕ ਤੌਰ ਤੇ ਇਸ ਘਰ ਤੋਂ ਛੱਡ ਕੇ ਚਲੀ ਗਈ ਹੈ, ਪਰ ਤੇਰੇ ਜਾਣ ਤੋਂ ਬਾਅਦ ਇੱਕ ਦਿਨ ਵੀ ਇਸ ਤਰ੍ਹਾਂ ਦਾ ਨਹੀਂ ਲੰਘਿਆ ਜਿਸ ਦਿਨ ਮੈਂ ਤੇਰੀ ਯਾਦ ਵਿੱਚ ਰੋਇਆ ਨਾ ਹੋਵਾਂ। ਅਮਨ ਰੋ ਕੇ ਕਹਿਣ ਲੱਗਾ, ਬਸ ਮੁੜ ਕੇ ਆ ਜਾ। ਅਮਨ ਸੋਨਮ ਨੂੰ ਕਹਿਣ ਲੱਗਾ, ਬਸ ਮੁੜ ਕੇ ਆ ਜਾ, ਮੈਨੂੰ ਤੇਰੀ ਬਹੁਤ ਲੋੜ ਹੈ। ਇਹ ਦੇਖ ਕੇ ਸੋਨਮ ਬਹੁਤ ਜ਼ਿਆਦਾ ਭਾਵੁਕ ਹੋ ਗਈ। ਉਸਨੇ ਆਪਣਾ ਸਿਰ ਅਮਨ ਦੇ ਪੈਰਾਂ ਵਿੱਚ ਰੱਖ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਆਪਣੀ ਚੁੰਨੀ ਨਾਲ ਅਮਨ ਦੇ ਬੂਟ ਸਾਫ਼ ਕਰ ਰਹੀ ਸੀ। ਅੱਥਰੂ ਲਗਾਤਾਰ ਅਮਨ ਦੇ ਬੂਟਾਂ ਉੱਤੇ ਡਿੱਗੇ ਜਾ ਰਹੇ ਸਨ। ਉਸ ਦਾ ਸਿਰ ਅਮਨ ਦੇ ਗੋਡਿਆਂ ਤੇ ਸੀ। ਅਮਨ ਵੀ ਜ਼ੋਰ-ਜ਼ੋਰ ਨਾਲ ਉਸਦੇ ਸਿਰ ਉੱਤੇ ਸਿਰ ਰੱਖ ਕੇ ਰੋ ਰਿਹਾ ਸੀ। ਸੋਨਮ ਨੇ ਇੱਕ ਝਟਕੇ ਵਿੱਚ ਹੀ ਕੋਰਟ ਦੇ ਪੇਪਰ ਪਾੜ ਦਿੱਤੇ। ਫਿਰ ਸੋਨਮ ਦੇ ਫੋਨ ਦੀ ਘੰਟੀ ਵੱਜੀ। ਅੱਗੋਂ ਆਵਾਜ਼ ਆਈ, ਹੈਲੋ ਬੇਟਾ, ਤੂੰ ਅਜੇ ਤੱਕ ਘਰ ਕਿਉਂ ਨਹੀਂ ਆਈ? ਇੰਨੀ ਦੇਰ ਕਿੱਥੇ ਲਾਈ ਹੈ? ਤਾਂ ਸੋਨਮ ਕਹਿਣ ਲੱਗੀ, ਮੰਮੀ, ਮੈਂ ਤਾਂ ਕਦ ਦੀ ਆਪਣੇ ਘਰ ਪਹੁੰਚ ਚੁੱਕੀ ਹਾਂ, ਪਰ ਆਹ ਘਰ ਤੁਹਾਡਾ ਨਹੀਂ, ਇਹ ਮੇਰਾ ਘਰ ਹੈ, ਮੇਰੇ ਤੇ ਮੇਰੇ ਅਮਨ ਦਾ ਘਰ ਹੈ। ਮੈਂ ਹੁਣ ਆਪਣੇ ਘਰ ਹੀ ਹਾਂ। ਆਹ ਕਹਿੰਦੇ ਹੋਏ ਸੋਨਮ ਨੇ ਫੋਨ ਕੱਟ ਦਿੱਤਾ। ਉਸ ਦਾ ਸਿਰ ਅਮਨ ਦੀ ਛਾਤੀ ਤੇ ਟਿਕਿਆ ਹੋਇਆ ਸੀ। ਅਮਨ ਨੇ ਉਸ ਨੂੰ ਆਪਣੀ ਬਾਹਾਂ ਵਿੱਚ ਘੁੱਟਿਆ। ਭਾਵਨਾਵਾਂ ਦੀ ਐਸੀਆਂ ਛੱਲਾਂ ਉੱਠੀਆਂ ਕਿ ਹੰਕਾਰ ਦੀਆਂ ਸਾਰੀਆਂ ਕੰਧਾਂ ਟੁੱਟ ਗਈਆਂ। ਦੋਵੇਂ ਟੁੱਟ ਗਏ ਹੋਏ ਜੀਵ ਮੁੜ ਤੋਂ ਇੱਕ ਹੋ ਗਏ। ਉਹਨਾਂ ਦੇ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਥੋੜ੍ਹੀ ਦੇਰ ਬਾਅਦ ਅਮਨ ਤੇ ਸੋਨਮ ਨੂੰ ਪਤਾ ਲੱਗਾ ਉਹਨਾਂ ਦੇ ਮੰਮੀ ਘਰ ਨਹੀਂ ਹਨ।
ਉਹਨਾਂ ਨੇ ਸਾਰੇ ਪਾਸੇ ਵੇਖਿਆ, ਪਰ ਉਹਨਾਂ ਨੂੰ ਮੰਮੀ ਕਿਤੇ ਦਿਖਾਈ ਨਹੀਂ ਦਿੱਤੀ। ਅਮਨ ਨੇ ਆਪਣੀ ਮੰਮੀ ਨੂੰ ਕਈ ਵਾਰ ਫੋਨ ਵੀ ਲਾਇਆ, ਪਰ ਫੋਨ ਲੱਗ ਹੀ ਨਹੀਂ ਰਿਹਾ ਸੀ। ਤਕਰੀਬਨ ਇੱਕ ਘੰਟੇ ਬਾਅਦ ਉਸਦੇ ਫੋਨ ਤੇ ਮੰਮੀ ਦਾ ਫੋਨ ਆਇਆ ਤੇ ਪੁੱਛਿਆ, ਮੰਮੀ ਤੁਸੀਂ ਕਿੱਥੇ ਗਏ ਹੋ? ਸਾਨੂੰ ਬਿਨਾਂ ਦੱਸੇ ਕਿੱਥੇ ਚਲੇ ਗਏ ਹੋ? ਇਸ ਤਰ੍ਹਾਂ ਕਹਿੰਦੇ ਹੋਏ ਦੂਜੇ ਪਾਸੇ ਉਸਦੀ ਮੰਮੀ ਦੀ ਆਵਾਜ਼ ਆਈ, ਬੇਟਾ ਵੈਸੇ ਤਾਂ ਬੱਚੇ ਆਪਣੇ ਮਾਂ-ਬਾਪ ਤੋਂ ਬਹੁਤ ਕੁਝ ਸਿੱਖਦੇ ਹਨ, ਪਰ ਅੱਜ ਮੈਨੂੰ ਜੋ ਕੁਝ ਆਪਣੇ ਬੱਚਿਆਂ ਤੋਂ ਸਿੱਖਣ ਨੂੰ ਮਿਲਿਆ ਉਹ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ। ਮੈਂ ਤੁਹਾਡੇ ਪਾਪਾ ਦੇ ਘਰ ਹਾਂ, ਅੱਜ ਤੋਂ ਮੈਂ ਤੇ ਤੇਰੇ ਪਾਪਾ ਇਕੱਠੇ ਰਹਾਂਗੇ। ਸੋ ਤਲਾਕ ਹੋਣ ਤੇ ਬਾਅਦ ਵੀ ਦੁਬਾਰਾ ਜ਼ਿੰਦਗੀ ਜਿਉਣ ਦਾ ਫੈਸਲਾ ਲੈ ਲਿਆ। ਇਹ ਕਹਿ ਕੇ ਅਮਨ ਦੀ ਮਾਂ ਜ਼ੋਰ-ਜ਼ੋਰ ਨਾਲ ਰੋਣ ਲੱਗੀ ਤੇ ਫੋਨ ਉੱਤੇ ਆਪਣੇ ਪੁੱਤਰ ਦੀ ਗੱਲ ਆਪਣੇ ਪਿਓ ਨਾਲ ਕਰਵਾਈ। ਅੱਗੋਂ ਇੰਨੇ ਸਾਲਾਂ ਬਾਅਦ ਪਿਓ ਦੀ ਆਵਾਜ਼ ਸੁਣ ਕੇ ਅਮਨ ਜ਼ੋਰ-ਜ਼ੋਰ ਨਾਲ ਰੋਣ ਲੱਗਾ ਤਾਂ ਉਸਦਾ ਪਿਓ ਕਹਿਣ ਲੱਗਾ, ਖੁਸ਼ ਰਹਿ ਪੁੱਤਰਾ, ਅਸੀਂ ਜ਼ਰੂਰ ਆਵਾਂਗੇ, ਅਸੀਂ ਆਪਣੀ ਨੂੰਹ ਰਾਣੀ ਨੂੰ ਮਿਲਣ ਵਾਸਤੇ ਆਵਾਂਗੇ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਹੁਣ ਦੋਨੇ ਘਰ ਬਹੁਤ ਜ਼ਿਆਦਾ ਖੁਸ਼। ਇੰਨੀਆਂ ਦਿੱਕਤਾਂ ਤੋਂ ਬਾਅਦ ਦੋਹੇ ਇੱਕ ਹੋ ਗਏ ਸਨ। ਛੋਟੀ-ਛੋਟੀ ਗੱਲਾਂ ਪਿੱਛੇ ਆਪਣਾ ਘਰ ਬਰਬਾਦ ਨਹੀਂ ਕਰਨਾ ਚਾਹੀਦਾ, ਨਾ ਹੀ ਐਸੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਆਪਣੇ ਪਰਿਵਾਰ ਤੱਕ ਲੈ ਕੇ ਜਾਣਾ ਚਾਹੀਦਾ ਹੈ ਜੋ ਕਿ ਇਹਨਾਂ ਵਿੱਚ ਦਰਾਰ ਪਾਉਣ ਦਾ ਕੰਮ ਕਰਨਾ। ਗੁੱਸੇ ਵਿੱਚ ਬਹੁਤ ਜ਼ਿਆਦਾ ਘਰ ਟੁੱਟਦੇ ਹੋਏ ਦੇਖੇ ਹਨ। ਬਹੁਤ ਸੀ ਐਸੀਆਂ ਧੀਆਂ ਹਨ ਜੋ ਅਜੇ ਵੀ ਪੇਕਿਆਂ ਵਿੱਚ ਬੈਠੀਆਂ ਹਨ। ਬਹੁਤ ਸਾਰੇ ਐਸੇ ਰਿਸ਼ਤੇ ਹਨ ਜੋ ਕਿਸੇ ਦੇ ਸ਼ੱਕ ਕਾਰਨ, ਕਿਸੇ ਦੇ ਗੁੱਸੇ ਕਾਰਨ, ਕਿਸੇ ਦੇ ਕਈਆਂ ਤਾਨੇ ਮਿਹਣਿਆਂ ਕਾਰਨ ਘਰ ਟੁੱਟਦੇ ਹੋਏ ਦੇਖੇ ਨੇ। ਕਈਆਂ ਨੂੰ ਕਈ ਸਾਲ-ਸਾਲ ਹੋਏ ਪੇਕਿਆਂ ਘਰ ਬੈਠਿਆਂ ਨੂੰ। ਸੋ ਸਮੂਹ ਪੰਜਾਬੀਆਂ ਨੂੰ ਇਹ ਗੁਜ਼ਾਰਿਸ਼ ਹੈ, ਆਪਣੀ ਛੋਟੀ-ਛੋਟੀ ਗੱਲਾਂ ਨੂੰ ਕਦੇ ਵੀ ਇੰਨਾ ਨਾ ਵਧਾਓ ਕਿ ਆਪਣੇ ਫੈ ਉਹਨਾਂ ਦੇ ਫਰਕ ਆਪਣੇ ਰਿਸ਼ਤਿਆਂ ਉੱਤੇ ਆਵੇ। ਸੋ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਹੋਰਾਂ ਵਿੱਚ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।